KPS Gill ਨੇ ਡਿਸਕਲੋਜ਼ ਕੀਤਾ ਸੀਗਾ ਕਿ ਓਪਨਲੀ ਤਾਂ ਮੈਨੂੰ ਮੇਰਾ ਵਿਰੋਧ ਕਰਦੇ ਸੀ ਕਿ ਅੰਦਰ ਆਣ ਕੇ ਮੈਨੂੰ ਉਹ ਮੇਰੀ ਤਾਰੀਫ ਕਰਦੇ ਸੀ। ਸੁਖਬੀਰ ਸਿੰਘ ਬਾਦਲ ਹੁਣ ਦੱਸ ਦੇਣ ਕਿ ਉਹਨਾਂ ਦਾ ਸਟੈਂਡ ਕੀ ਹੈ। KPS Gill ਨਾਲ ਵੱਡੇ ਪ੍ਰਕਾਸ਼ ਸਿੰਘ ਬਾਦਲ ਗੁਪਤ ਮੁਲਾਕਾਤਾਂ ਕਰਦੇ ਸੀ, ਗੱਲ ਠੀਕ ਸੀ ਕਿ ਨਹੀਂ ਠੀਕ ਸੀ? ਕਿਉਂਕਿ 9 ਸੈਕਟਰ 'ਚ ਘਰ ਜਿਹੜਾ ਬਾਦਲ ਸਾਹਿਬ ਦਾ ਘਰ ਹੈਗਾ ਤੇ KPS Gill ਦੇ ਬ੍ਰਦਰ ਦਾ ਘਰ ਆ, ਉਹ ਮੇਰੇ ਖਿਆਲ ਸ਼ਾਇਦ ਇੱਕ ਅੱਧਾ ਘਰ ਛੱਡ ਕੇ ਹੀ ਹੈ। ਉਹਨਾਂ ਨੇ ਇੰਟਰਵਿਊ 'ਚ ਕਿਹਾ ਕਿ ਬਾਦਲ ਹੁਣੀ ਵੀ ਸਾਡੇ ਨਾਲ off and on in touch ਸੀਗੇ, ਬਲਕਿ ਕੁਝ ਅਕਾਲੀ ਲੀਡਰਾਂ ਨੇ ਤਾਰੀਫ ਵੀ ਕੀਤੀ ਕਿ ਬੜਾ ਅੱਛਾ ਲਿਆਂਦਾ ਜੀ KPS Gill ਨੇ, ਪੀਸ ਲਿਆਂਦਾ।
ਸਟੇਟ ਨੇ KPS Gill ਉਹ ਚਿਹਰਾ ਚੁਣਿਆ, ਉਹ ਸਿੱਖ ਚਿਹਰਾ ਚੁਣਿਆ, ਕਿਉਂਕਿ ਕਿਤਾਬ ਦੇ ਵਿੱਚ ਜ਼ਿਕਰ ਵੀ ਹੈ, ਉਹ ਕਹਿੰਦਾ ਕਿ ਬਈ ਇਹਨਾਂ ਜੱਟ ਸਿੱਖਾਂ ਦੇ ਨਾਲ ਨਿਬੜਨ ਲਈ ਮੈਨੂੰ ਜੱਟ ਸਿੱਖ ਨੂੰ ਹੀ ਸਾਹਮਣੇ ਆਉਣਾ ਪੈਣਾ।
ਉਸ ਵਕਤ ਦੌਰ ਇਦਾਂ ਦਾ, ਪੁੱਛਗਿੱਛ ਹੀ ਕੋਈ ਨਹੀਂ ਸੀ। ਜਿਹੜਾ ਚੱਕ ਲਿਆ, ਢਾਹ ਲਿਆ, ਮਾਰਤਾ, ਕੋਈ ਪੁੱਛਗਿੱਛ ਨਹੀਂ ਸੀ, ਬਲਕਿ ਇਨਾਮ ਦਿੱਤੇ ਜਾਂਦੇ ਸੀ ਉਹਨਾਂ ਨੂੰ। ਜਿਹੜੇ ਅਫਸਰ ਮਾਰਦੇ ਸੀ ਉਹਨਾਂ ਨੂੰ ਪ੍ਰਮੋਸ਼ਨਾਂ ਮਿਲਦੀਆਂ ਸੀ। ਪਰ ਉਹਦਾ ਅਲਟੀਮੇਟ ਹਸ਼ਰ ਕੀ ਹੋਇਆ ਕਿ ਬਹੁਤ ਸਾਰੇ ਪ੍ਰਮੋਸ਼ਨ ਲੈਣ ਵਾਲੇ ਜਾਂ ਜੇਲ੍ਹਾਂ 'ਚ ਨੇ ਜਾਂ ਉੱਦਾਂ ਮਰ ਗਏ ਨੇ ਜਾਂ ਡਿਪਰੈਸਡ ਨੇ ਜਾਂ ਉਹ ਬਿਲਕੁਲ ਕੋਈ ਨਕਾਰਾ ਹੋ ਚੁੱਕੇ ਨੇ। ਉਹਦਾ ਫਾਇਦਾ ਕੀ ਹੋਇਆ? ਇਨਕਾਊਂਟਰ ਤਾਂ ਉਹ ਹੁੰਦਾ ਵਾ ਜਿਹਦੇ 'ਚ ਆਹਮਣੇ ਸਾਹਮਣੇ ਮੁੱਠਭੇੜ ਹੋਵੇ। ਫਰਜ਼ ਕਰੋ 10 ਬੰਦੇ ਉੱਧਰਲੇ ਪਾਸੇ ਆ ਤੇ 50 ਪੁਲਿਸ ਵਾਲੇ ਆ, ਉਹ 10 ਮਾਰੇ ਗਏ ਤੇ 5-7 ਪੁਲਿਸ ਵਾਲੇ ਵੀ ਮਾਰੇ ਗਏ, ਇਹਨੂੰ ਮੰਨਦੇ ਆ ਆਪਾਂ ਜੈਨੂਅਨ ਐਨਕਾਊਂਟਰ। ਹੁਣ ਆ ਜਸਪ੍ਰੀਤ ਦੇ ਕੇਸ ਵਿੱਚ ਕਿਸੇ ਪੁਲਿਸ ਵਾਲਿਆਂ ਤੋਂ ਝਰੀਟ ਵੀ ਨਹੀਂ ਆਈ। 22 ਸਾਲ ਦੇ ਮੁੰਡਿਆਂ ਨੇ, ਉਹ ਨਾ ਉਹਦੇ ਕੋਲ ਕੋਈ ਅਸਲਾ, ਨਾ ਲੈਣਾ ਨਾ ਦੇਣਾ, ਉਹ ਤਾਂ ਕੈਨੇਡਾ ਤੋਂ ਆਇਆ ਸੀਗਾ।
ਸੰਤ ਭਿੰਡਰਾਂ ਵਾਲਿਆਂ ਨੂੰ ਲੈ ਕੇ ਮੈਂ ਜ਼ਰੂਰ ਗੱਲ ਕਰਨੀ ਚਾਹੁੰਦਾ, ਉਹਨਾਂ ਨੂੰ ਲੈ ਕੇ ਤੁਹਾਡੀ ਅੰਡਰਸਟੈਂਡਿੰਗ ਕੀ ਹੈ? ਕਿਉਂਕਿ ਸਟੇਟ ਉਹਨਾਂ ਨੂੰ ਅੱਤਵਾਦੀ ਕਹਿੰਦੀ ਹੈ, ਕਾਂਗਰਸ ਵੀ ਅੱਤਵਾਦੀ ਕਹਿੰਦੀ ਹੈ।
ਮੈਂ ਤਾਂ ਰਿਸਪੈਕਟ ਕਰਦਾ, ਜੁਝਾਰੂ ਬੰਦਾ ਸੀਗਾ। ਤੁਸੀਂ ਦੱਸੋ ਮੈਨੂੰ ਕਿਹੜੇ ਬੰਦੇ, ਕਿੰਨੇ ਬੰਦੇ ਨੇ ਜਿਹੜੇ ਕਹਿ ਕੇ ਆਪਣੀ ਜਾਨ ਗਵਾ ਸਕਦੇ? ਸਾਡੇ ਤਾਂ ਲੀਡਰ ਰਾਹੁਲ ਗਾਂਧੀ ਉਹਨਾਂ ਨੇ ਮੰਨ ਲਿਆ, ਹੁਣ ਦਿੱਲੀ ਅਮਰੀਕਾ ਗਏ ਸੀਗੇ।
ਅੰਮ੍ਰਿਤਪਾਲ ਸਿੰਘ ਹੁਣਾਂ ਦੇ ਬਾਰੇ ਕੀ ਅੰਡਰਸਟੈਂਡਿੰਗ ਹੈ ਖਹਿਰਾ ਸਾਹਿਬ ਤੁਹਾਡੀ? Bold Punjab TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਕਰਮ ਸਿੰਘ। KPS Gill ਇੱਕ ਵਾਰ ਫਿਰ ਚਰਚਾ ਦੇ ਵਿੱਚ ਹੈ। KPS Gill ਨੂੰ ਕੋਈ ਸੁਪਰ ਕਾਪ ਕਹਿੰਦਾ ਤੇ ਕੋਈ KPS Gill ਨੂੰ ਬੁੱਚੜ ਕਹਿੰਦਾ। ਪੰਜਾਬ ਦੇ ਵਿੱਚ ਕਿਸ ਤਰੀਕੇ ਦੇ ਨਾਲ ਝੂਠੇ ਮੁਕਾਬਲੇ ਕੀਤੇ ਗਏ, ਕਿਸ ਤਰੀਕੇ ਦੇ ਨਾਲ ਨੌਜਵਾਨਾਂ ਤੇ ਤਸ਼ੱਦਦ ਹੋਇਆ, ਇਹ ਕਿਸੇ ਤੋਂ ਲੁਕਿਆ ਨਹੀਂ ਹੈ। KPS Gill ਦਾ ਪਰਿਵਾਰ ਉਸ ਨੂੰ ਡਿਫੈਂਡ ਕਰ ਰਿਹਾ, ਜ਼ਾਹਰ ਜਿਹੀ ਗੱਲ ਹੈ ਕਿ ਉਸ ਦੀ ਫੈਮਿਲੀ ਹੈ, ਉਸਨੇ ਡਿਫੈਂਡ ਕਰਨਾ, ਪਰ KPS Gill ਅਸਲ ਦੇ ਵਿੱਚ ਹੈ ਕੀ ਸੀ, ਇਸ ਮਸਲੇ ਤੇ ਅਸੀਂ ਗੱਲਬਾਤ ਕਰਾਂਗੇ। ਸੁਖਪਾਲ ਸਿੰਘ ਖਹਿਰਾ ਸਾਡੇ ਨਾਲ ਨੇ, MLA ਨੇ ਔਰ ਪੰਜਾਬ ਦੇ ਹਰ ਮਸਲੇ ਤੇ ਆਵਾਜ਼ ਬੁਲੰਦ ਕਰਦੇ ਆ, ਹਰ ਮਸਲੇ ਤੇ ਤੁਸੀਂ ਖੁੱਲ੍ਹ ਕੇ ਬੋਲਦਾ ਹੋਇਆ ਸੁਣਦੇ ਹੋ ਸੁਖਪਾਲ ਸਿੰਘ ਖਹਿਰਾ ਨੂੰ। ਤਾਂ ਖਹਿਰਾ ਸਾਹਿਬ ਸਾਡੇ ਨਾਲ ਨੇ, ਕਿਉਂਕਿ ਕਾਫੀ ਸਾਲ ਪਹਿਲਾਂ KPS Gill ਨੂੰ ਲੈ ਕੇ ਇਹਨਾਂ ਨੇ ਪ੍ਰੈਸ ਕਾਨਫਰੰਸਿਸ ਵੀ ਕੀਤੀਆਂ ਸੀਗੀਆਂ। ਖਹਿਰਾ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਬੋਲਡ ਖਹਿਰਾ ਸਾਹਿਬ, KPS Gill ਇੱਕ ਵਾਰ ਫਿਰ ਚਰਚਾ ਦੇ ਵਿੱਚ ਹੈ।
ਧੰਨਵਾਦ ਜੀ।
KPS Gill, ਤੁਹਾਡਾ ਵੀ ਲੰਬਾ ਚੌੜਾ ਸਿਆਸੀ ਤਜਰਬਾ ਹੈ, ਤੁਹਾਡੇ ਫਾਦਰ ਸਾਹਿਬ ਵੀ ਮੰਤਰੀ ਰਹੇ ਨੇ ਔਰ ਕਦੇ ਉਹਨਾਂ ਦਾ ਵਾਹ ਪਿਆ, ਇਸ ਤੇ ਵੀ ਗੱਲ ਕਰਾਂਗੇ। ਦੂਜੀ ਗੱਲ ਇਹ ਹੈ ਕਿ KPS Gill ਨੂੰ ਉਹਦਾ ਪਰਿਵਾਰ ਤਾਂ ਕਹਿ ਰਿਹਾ ਕਿ KPS Gill ਮਸੀਹਾ ਸੀਗਾ, ਪਰ ਤੁਹਾਡੀ ਅੰਡਰਸਟੈਂਡਿੰਗ ਕੀ ਹੈ, ਕੀ ਸੀਗਾ KPS Gill?
ਦੇਖੋ, ਗੱਲ ਇਹ ਆ ਕਿ ਉਹਨਾਂ ਦੇ ਫੈਮਿਲੀ ਨੇ ਤਾਂ ਉਹਨਾਂ ਨੂੰ ਡਿਫੈਂਡ ਕਰਨਾ ਕੋਈ ਮਾੜੀ ਗੱਲ ਨਹੀਂ ਗੀ, ਪਰੰਤੂ ਸਿਧਾਂਤਕ ਤੌਰ ਤੇ ਕੀ ਆ ਕਿ ਪੰਜਾਬ ਦੇ ਵਿੱਚ ਜਦੋਂ ਉਸ ਵਕਤ ਮਿਲੀਟੈਂਸੀ ਆਈ ਤਾਂ ਦੇਸ਼ ਦੇ ਵਿੱਚ ਸਾਡੇ ਕੋਲ ਕ੍ਰਿਮੀਨਲ ਜਸਟਿਸ ਸਿਸਟਮ ਹੈ, ਸਾਡੇ ਕੋਲ ਅਦਾਲਤਾਂ ਨੇ, ਸਾਡੇ ਕੋਲ ਪੁਲਿਸ ਫੋਰਸ ਆ, ਸਾਡੇ ਕੋਲ ਪ੍ਰੋਸੀਕਿਊਸ਼ਨ ਹੈ, ਸਾਡੇ ਕੋਲ ਸਾਰਾ ਅਮਲਾ ਬਾਬਾ ਸਾਹਿਬ ਅੰਬੇਦਕਰ ਨੇ ਸੰਵਿਧਾਨ ਵਿੱਚ ਪ੍ਰੋਵਾਈਡ ਕੀਤਾ ਹੋਇਆ। ਜਦੋਂ ਤੁਸੀਂ ਉਹ ਸਾਰੇ ਪ੍ਰੋਸੈਸ ਨੂੰ ਬਾਈਪਾਸ ਕਰਕੇ, ਸ਼ਾਰਟਕਟ ਮਾਰ ਕੇ ਐਕਸਟਰਾ ਜੁਡੀਸ਼ੀਅਲ ਕਿਲਿੰਗਸ ਕਰਦੇ ਹੋ, ਬੰਦਿਆਂ ਨੂੰ ਫੜ ਕੇ ਨਜਾਇਜ਼ ਮਾਰਦੇ ਹੋ, ਉਹਨੂੰ ਕੌਣ ਜਸਟੀਫਾਈ ਕਰ ਸਕਦਾ? ਪੀਸ ਦੇ ਨਾਮ ਤੇ ਠੀਕ ਆ, ਤੁਸੀਂ ਕਹਿੰਦੇ ਕਿ ਅਸੀਂ ਪੀਸ ਪੰਜਾਬ ਦੇ ਵਿੱਚ ਲੈ ਕੇ ਆਏ, ਪਰ ਉਹਦੇ ਨਾਮ ਤੇ ਇੱਕ ਵਾਰ ਗੌਰ ਕਰਕੇ ਦੇਖੋ, ਜੇ ਫਰਜ਼ ਕਰੋ ਇੱਕ ਮਿੰਟ ਲਈ 100 ਪੁਲਿਸ ਮੁਕਾਬਲਾ ਹੋਇਆ, ਮੈਂ ਕਹਿੰਦਾ ਜੇ ਉਹਦੇ ਚੋਂ 10 ਵੀ ਝੂਠੇ ਹੋਏ, ਉਹ ਤੁਹਾਡੇ 90 ਦੀ ਜਿਹੜੀ ਸਾਰੀ ਕ੍ਰੈਡੀਬਿਲਟੀ ਉਹ ਡਿਮੋਲਿਸ਼ ਹੋ ਜਾਂਦੀ। ਮੈਂ ਬਜ਼ਾਤੇ ਖੁਦ ਬਿਲਕੁਲ ਕਿਸੇ ਐਕਸਟਰਾ ਜੁਡੀਸ਼ੀਅਲ ਕਿਲਿੰਗ ਦਾ ਮੁਦਈ ਨਹੀਂਗਾ। ਉਹ ਜੋ ਕੁਝ ਉਹਨਾਂ ਨੇ ਕੀਤਾ ਉਦੋਂ ਬਹੁਤ ਸਾਰੇ ਪੁਲਿਸ ਆਫੀਸਰਸ ਨੂੰ ਬਾਅਦ ਚ ਉਹਦਾ ਖਮਿਆਜ਼ਾ ਭੁਗਤਣਾ ਪਿਆ, ਕੋਰਟਾਂ ਕਚਹਿਰੀਆਂ ਨੇ ਉਹਨਾਂ ਨੂੰ ਸਜ਼ਾ ਵੀ ਕੀਤੀ। ਇਹ ਕੋਈ ਜਸਟੀਫਾਈ ਕਰ ਹੀ ਨਹੀਂ ਸਕਦਾ। ਮੈਂ ਕਿਸੇ ਸ਼ਬਦ ਦਾ ਇਸਤੇਮਾਲ ਨਹੀਂ ਕਰ ਰਿਹਾ ਕਿ ਕੌਣ ਕੀ ਕਹਿੰਦਾ ਵਾ, ਬਟ ਤੁਸੀਂ ਮੈਨੂੰ ਪੁੱਛਿਆ ਵਾ ਤੇ ਮੈਂ ਇਸ ਤਰ੍ਹਾਂ ਦੀ ਕਾਰਵਾਈ ਦਾ ਸਖਤ ਵਿਰੋਧ ਕਰਦਾ ਵਾਂ। ਫਿਰ ਜਾਂ ਤਾਂ ਕ੍ਰਿਮੀਨਲ ਜਸਟਿਸ ਸਿਸਟਮ, ਅਦਾਲਤਾਂ ਤੇ ਪੁਲਿਸ ਤੇ ਸਭ ਕੁਝ ਸਰਕਾਰ ਬੰਦ ਕਰ ਦੇਵੇ, ਕਹਿ ਦੇਵੇ ਕਿ ਅਸੀਂ ਤਾਂ ਇਦਾਂ ਹੀ ਟੰਗਾਂਗੇ ਬੰਦੇ ਨੂੰ, ਬਦਲਾ ਲਵਾਂਗੇ ਅਸੀਂ, ਜਿਵੇਂ ਕਹਿੰਦੇ ਹੁੰਦੇ ਕਿ ਆਈ ਫॉर ਐਨ ਆਈ। ਪਰ ਆਪਾਂ ਕਹਿੰਦੇ ਕਿ ਅਸੀਂ ਸੰਵਿਧਾਨ ਨਾਲ ਚੱਲਦੇ ਹਾਂ, ਅਸੀਂ ਕਹਿੰਦੇ ਕਿ ਅਸੀਂ ਇੱਕ ਡੈਮੋਕ੍ਰੈਟਿਕ ਕੰਟਰੀ ਹਾਂ, ਤਾਂ ਉਹਦੇ ਵਿੱਚ ਜੋ ਕੁਝ ਹੋਇਆ ਉਹ ਬਹੁਤ ਇਹ ਕੰਮ ਹੁਣ ਵੀ ਚੱਲ ਰਿਹਾ ਵਾ। ਆ ਜਿਹੜਾ ਮੁੰਡਾ ਮਾਰਿਆ ਜਸਪ੍ਰੀਤ ਸਿੰਘ ਪਟਿਆਲੇ, it is a complete fake encounter.
ਜਿਹੜੇ ਉਹ ਪੁਲਿਸ ਵਾਲੇ ਕਰਨਲ ਬਾਠ ਵਾਲੇ ਮਾਮਲੇ 'ਚ ਸੀਗੇ।
ਇੱਕ ਆਦਮੀ 22 ਸਾਲ ਦਾ ਮੁੰਡਾ, ਉਹਨੇ ਆਪਣੇ ਪਿਓ ਦੀ ਸਰਪ੍ਰਾਈਜ਼ ਗਿਫਟ ਵਾਸਤੇ ਗੱਡੀ ਖਰੀਦਣ ਲਈ ਕਿਸੇ ਇੱਕ ਆੜ੍ਹਤੀ ਨੂੰ ਪੈਸੇ ਭੇਜਤੇ। ਉਹ ਜਦੋਂ ਇੱਥੇ ਆਉਂਦਾ ਵਾ ਤੇ ਉਹ ਆੜ੍ਹਤੀਆ ਮੁੱਕਰ ਗਿਆ। ਉਹਨੇ ਚਲੋ ਤੈਸ਼ 'ਚ ਆਣ ਕੇ ਗਲਤ ਕੰਮ ਕੀਤਾ, ਉਹਦੇ ਮੁੰਡੇ ਨੂੰ ਅਗਵਾ ਕਰ ਲਿਆ। ਪਰ ਕੀ ਇੱਕ ਇੰਨੇ ਕੁ ਕੰਮ ਵਾਸਤੇ ਤੁਹਾਡੇ ਕੋਲ ਸਜ਼ਾ ਦੇਣ ਦੇ ਵਾਸਤੇ ਕਾਨੂੰਨ ਨਹੀਂ ਸੀਗਾ? ਤੁਸੀਂ ਅਬਡਕਸ਼ਨ, ਤੁਸੀਂ ਉਹਦੇ ਤੇ ਭਾਵੇਂ ਅਟੈਂਪਟ ਟੂ ਮਰਡਰ, ਕਿਡਨੈਪਿੰਗ ਦਾ ਪਰਚਾ ਦਰਜ ਕਰਕੇ ਮੁੰਡੇ ਨੂੰ ਅੰਦਰ ਰੱਖਦੇ। ਤੁਹਾਨੂੰ ਕਿਹਨੇ ਅਧਿਕਾਰ ਦਿੱਤਾ ਕਿ ਤੁਸੀਂ ਜਾ ਕੇ ਉਹਨੂੰ ਗੋਲੀਆਂ ਮਾਰ ਕੇ ਕਲੋਜ਼ ਰੇਂਜ ਤੋਂ, ਉਹਦੀ ਇਨਵੈਸਟੀਗੇਸ਼ਨ ਹੋ ਰਹੀ ਹੈ, ਹਾਈ ਕੋਰਟ ਵੀ ਜਾ ਕੇ ਪਰਿਵਾਰ ਗਿਆ। ਯੂਪੀ ਦੇ ਵਿੱਚ ਜਾ ਕੇ ਪੀਲੀਭੀਤ ਜਿਹੜੇ 4-5 ਮੁੰਡੇ ਮਾਰੇ, ਅੱਤ ਗਰੀਬ ਮੁੰਡੇ, it is a fake encounter. So ਇਹ ਕੀ ਹੈਗਾ ਕਿ ਅਲਟੀਮੇਟਲੀ ਇੱਕ ਪੁਰਾਣੀ ਪਾਲਿਸੀ ਜਿਹੜੀ ਚੱਲੀ ਜਾਂਦੀ ਆ, ਇਹ ਭਗਵੰਤ ਮਾਨ ਨੇ ਵੀ ਉਹੀ ਚੱਕ ਲਈ ਹੁਣ, ਦਹਿਸ਼ਤ ਪਾਉਣ ਲਈ, ਡਰਾਉਣ ਲਈ ਕਿ ਪੁਲਿਸ ਦੇ ਅੱਗੇ ਕੋਈ ਬੋਲੇ ਨਾ, ਧਰਨੇ ਮੁਜ਼ਾਹਰਿਆਂ ਤੇ ਬੈਨ ਕਰ ਦਿੱਤਾ। ਬੜੇ ਅਫਸੋਸ ਦੀ ਗੱਲ ਹੈ। ਔਰ ਮੈਂ ਜਦੋਂ ਪਹਿਲਾਂ ਕਿ ਮੈਂ ਕਦੀ ਜਸਟੀਫਾਈ ਨਹੀਂ ਕਰਦਾ, ਬਹੁਤ ਮੈਨੂੰ ਲੱਗਦਾ ਕਿ ਜਿਹੜਾ KPS Gill ਦੀ ਉਸ ਵਕਤ ਦੀ ਜਿਹੜੀ ਉਹਦੀ ਅਚੀਵਮੈਂਟਸ ਕਹਿ ਲਓ, ਉਹ ਜਿਹੜਾ ਨੈਰੇਟਿਵ ਅਗਰ ਕੋਈ ਪੋਲੀਟੀਕਲ ਪਾਰਟੀ ਵੀ ਕਹਿੰਦੀ, it comes with a lot of baggage, ਉਹਦਾ ਵਿਰੋਧ ਵੀ ਝੱਲਣ ਵਾਸਤੇ ਤਿਆਰ ਹੋਣਾ ਚਾਹੀਦਾ।
ਪਰ ਕਾਂਗਰਸ ਦੇ ਵਿੱਚ ਵੀ ਮੇਰੇ ਖਿਆਲ ਤੁਸੀਂ ਇੱਕ ਇਕਲੌਤੇ ਸ਼ਖਸ ਹੋ ਜਿਹੜੇ ਬੋਲਦੇ ਹੋ KPS ਦੇ ਖਿਲਾਫ, ਹੋਰ ਤਾਂ ਕੋਈ ਖੁੱਲ੍ਹ ਕੇ ਇਸ ਤਰ੍ਹਾਂ ਬੋਲਦਾ ਵੀ ਨਹੀਂ।
ਚਲੋ ਮੈਨੂੰ ਇਸ ਗੱਲ ਨਾਲ ਪਰਵਾਹ ਨਹੀਂ ਨਾ, ਮੈਂ ਤਾਂ ਇੱਕ ਗੱਲ ਸਿਧਾਂਤਕ ਤੁਹਾਨੂੰ ਕਿਹਾ, ਇੱਕ ਪ੍ਰਿੰਸੀਪਲਡ ਗੱਲ ਆ ਕਿ ਸਾਡੇ ਕੋਲ ਜਦ ਕ੍ਰਿਮੀਨਲ ਜਸਟਿਸ ਸਿਸਟਮ ਸਭ ਕੁਝ ਅਵੇਲੇਬਲ ਸੀਗਾ ਤੇ ਤੁਹਾਨੂੰ ਕਿਹਨੇ ਰਾਈਟ ਦਿੱਤਾ ਵਾ ਕਿ ਤੁਸੀਂ ਬੰਦਿਆਂ ਨੂੰ ਕੋਲਡ ਬਲੱਡਡ ਮਰਡਰ ਦੇ ਵਿੱਚ ਮਾਰੋ?
ਮੇਰਾ ਤਾਂ ਸਿੰਪਲ ਇੰਨਾ ਕਹਿਣਾ ਵਾ, ਉਹ ਗਲਤ ਸੀ।
ਪਰ ਕਦੇ ਵਾਹ ਪਿਆ ਤੁਹਾਡਾ ਪਰਸਨਲੀ ਤੌਰ ਤੇ? ਕਿਉਂਕਿ ਤੁਸੀਂ ਉਸ ਵੇਲੇ ਵੀ 1992 ਚ I think ਤੁਸੀਂ ਐਕਟਿਵ ਹੋ ਗਏ ਸੀ ਪੋਲਿਟਿਕਸ ਦੇ ਵਿੱਚ, ਤੁਸੀਂ ਮੈਂਬਰ ਬਣ ਗਏ ਸੀ।
ਪਹਿਲੀ ਇਲੈਕਸ਼ਨ ਤਾਂ 97 ਚ ਲੜੀ ਆ, ਪਰ ਚਲੋ ਮੇਰੇ ਫਾਦਰ ਪੁਲਿਸ ਆਫਸਰ ਸੀਗੇ ਆਪ ਪਹਿਲਾਂ। ਇਹਨਾਂ ਵਾਹ ਵਾਸਤਾ ਤਾਂ ਇੱਕ ਰਹਿੰਦਾ ਰਹਿੰਦਾ ਸੀ। ਆਪਣੇ ਬਥੇਰੇ ਇਲਾਕੇ ਦੇ ਬੰਦਿਆਂ ਨੂੰ ਉਸ ਵਕਤ ਪੁਲਿਸ ਕਸਟਡੀ ਚੋਂ ਬਤਾਇਆ ਜਿਨ੍ਹਾਂ ਨੂੰ ਮਾਰ ਦੇਣਾ ਸੀਗਾ ਉਹਨਾਂ ਨੇ। ਅਸੀਂ ਤਾਂ ਲੜਨ ਭਿੜਨ ਵਾਲੇ ਬੰਦੇ ਆ। ਉਹਦੇ ਧਰਨੇ ਮੁਜ਼ਾਹਰੇ, ਮੇਰੇ ਡੈਡ ਨੇ ਭੁੱਖ ਹੜਤਾਲ ਰੱਖੀ ਸੀ, ਇੱਕ ਪੁਲਿਸ ਮੁਕਾਬਲਾ ਉੱਥੇ ਭਾਈ ਅਨੂਪ ਸਿੰਘ ਮਾਰਿਆ ਗਿਆ ਸੀ ਕਪੂਰਥਲੇ 'ਚ। ਕਾਫੀ ਦਿਨ ਅਸੀਂ ਉਹਦਾ ਵਿਰੋਧ ਕੀਤਾ, ਧਰਨੇ ਮਾਰੇ ਅਸੀਂ ਤਾਂ। ਮਤਲਬ ਦੇਖੋ, ਦੋ ਤਰ੍ਹਾਂ ਦੀ ਥਾਟ ਪ੍ਰੋਸੈਸ ਹੈ ਨਾ। ਇੱਕ ਕਹਿੰਦਾ ਕਿ ਬਹੁਤ ਵਧੀਆ ਕੀਤਾ, ਪੀਸ ਲਿਆਉਣ ਵਾਸਤੇ ਤੇ ਬੰਦੇ ਮਾਰ ਦੇਣੇ ਸੀ, ਕੋਈ ਗੱਲ ਹੀ ਨਹੀਂ। ਤਾਂ ਮੈਂ ਤੁਹਾਨੂੰ ਕਿਹਾ ਨਾ ਕਿ ਲਾਅ ਦੇ ਵਿੱਚ ਹੈਗਾ ਵਾ ਕਿ ਜੇ ਤੁਸੀਂ ਕੋਈ ਵੀ ਕੰਮ ਕਰ ਰਹੇ ਹੋ, ਅਗਰ 100 ਚੋਂ ਇੱਕ ਬੰਦੇ ਨੂੰ ਇੱਕ ਵੀ ਗਲਤ ਫੈਸਲਾ ਕਾਨੂੰਨ ਆ ਜਾਏ ਨਾ, ਤੇ ਉਹਨੂੰ ਟ੍ਰੈਵੈਸਟੀ ਆਫ ਜਸਟਿਸ ਕਹਿੰਦੇ ਨੇ। ਸੋ ਇਹਨਾਂ ਨੇ ਪਤਾ ਨਹੀਂ ਕਿੰਨੇ ਕੁ ਮਾਰੇ ਨੇ ਉਹ ਵਿਚਾਰੇ, ਘਰਾਂ ਦੇ ਘਰ ਤਬਾਹ ਕਰ ਦਿੱਤੇ ਉਸ ਵਕਤ। ਮੈਂ ਇਸ ਤਰ੍ਹਾਂ ਦੀ ਗੱਲਾਂ ਦਾ ਕਦੀ ਵੀ ਮੁਦਈ ਨਹੀਂ ਬਣ ਸਕਦਾ।
ਪਰ ਪੋਲੀਟੀਕਲ ਤੌਰ ਤੇ ਅਕਾਲੀ ਦਲ ਖੁੱਲ੍ਹ ਕੇ ਖਿਲਾਫ ਬੋਲਦਾ ਰਿਹਾ KPS Gill ਦੇ।
ਨਹੀਂ, ਉਹਨਾਂ ਨੇ ਮੈਂ ਖਿਆਲ ਸ਼ਾਇਦ ਮੈਂ ਤਾਂ ਪੂਰੀ ਜ਼ਿਆਦਾ ਸੁਣੀ ਨਹੀਂ, ਉਹਨਾਂ ਨੇ ਇੰਟਰਵਿਊ 'ਚ ਕਿਹਾ ਕਿ ਬਾਦਲ ਹੁਣੀ ਵੀ ਸਾਡੇ ਨਾਲ off and on in touch ਸੀਗੇ, ਬਲਕਿ ਕੁਝ ਅਕਾਲੀ ਲੀਡਰਾਂ ਨੇ ਤਾਰੀਫ ਵੀ ਕੀਤੀ ਕਿ ਬੜਾ ਅੱਛਾ ਲਿਆਂਦਾ ਜੀ KPS Gill ਨੇ ਪੀਸ ਲਿਆਂਦਾ। ਇਹ ਤਾਂ ਉਹਨਾਂ ਨੂੰ ਪੁੱਛਣਾ ਚਾਹੀਦਾ ਵਾ, ਬਾਦਲ ਦੇ ਪਰਿਵਾਰ ਨੂੰ ਪੁੱਛਣਾ ਚਾਹੀਦਾ ਕਿ ਕੀ ਉਹ ਉਹਨਾਂ ਨਾਲ ਇਨ ਟੱਚ ਸੀਗੇ ਜਾਂ ਉਹਨਾਂ ਦੇ ਕੋਈ ਤਾਰੀਫ ਕੀਤੀ ਸੀ ਕਦੀ ਉਹਨਾਂ ਨੇ। ਇਹ ਤਾਂ ਉਹ ਜਵਾਬ ਦੇਣਗੇ।
9 ਸਾਲ ਪਹਿਲਾਂ ਦੀ ਮੈਂ ਇੱਕ ਤੁਹਾਡੀ ਪ੍ਰੈਸ ਕਾਨਫਰੰਸ ਦਾ ਜ਼ਿਕਰ ਕਰ ਰਿਹਾ ਸੀਗਾ। ਤੁਸੀਂ ਪ੍ਰੈਸ ਕਾਨਫਰੰਸ ਕੀਤੀ ਸੀ ਇੱਕ, ਸ਼ਾਇਦ ਰਾਹੁਲ ਚੰਦਨ ਸੀ, ਉਹਨਾਂ ਨੇ ਬੁੱਕ ਲਿਖੀ ਸੀ, ਉਹਦੇ ਤੇ ਉਹਨਾਂ ਨੇ ਜ਼ਿਕਰ ਵੀ ਕੀਤਾ ਸੀਗਾ। ਉਹ ਕਹਿੰਦੇ ਕਿ 9 ਸੈਕਟਰ ਵਾਲੇ ਘਰ ਦੇ ਵਿੱਚ ਬਾਦਲ ਸਾਹਿਬ ਮੁਲਾਕਾਤ ਕਰਦੇ ਰਹੇ।
ਹਾਂ, ਉਹ ਗੱਲ ਮੈਂ ਹਾਈਲਾਈਟ ਕੀਤੀ ਸੀ, ਯੈਸ, ਕਿ ਉਹ ਉਸ ਆਥਰ ਨੇ ਆਪਣੀ ਕਿਤਾਬ 'ਚ ਲਿਖਿਆ ਸੀਗਾ ਕਿ ਬਾਦਲ KPS Gill ਨੇ ਡਿਸਕਲੋਜ਼ ਕੀਤਾ ਸੀਗਾ ਕਿ ਓਪਨਲੀ ਤਾਂ ਮੈਨੂੰ ਮੇਰਾ ਵਿਰੋਧ ਕਰਦੇ ਸੀ ਕਿ ਅੰਦਰ ਆਣ ਕੇ ਮੈਨੂੰ ਉਹ ਮੇਰੀ ਤਾਰੀਫ ਕਰਦੇ ਸੀ। ਕੁਛ ਇਸ ਤਰ੍ਹਾਂ ਦੀ ਗੱਲ ਸੀ। ਜੇ ਮੈਂ ਉਠਾਈ ਹੈ ਤਾਂ ਮੈਂ ਉਹ ਤੋਂ ਪਿੱਛੇ ਤਾਂ ਨਹੀਂ ਹਟਿਆ। ਤਾਂ ਕਿਹਾ।
ਇਹ ਕੀ ਸਟ੍ਰੈਟਜੀ ਸੀਗੀ ਫਿਰ ਅਕਾਲੀ ਦਲ ਦੀ?
ਇਹ ਤਾਂ ਹੁਣ ਅਕਾਲੀ ਦਲ ਦੱਸਣ ਨਾ ਜੀ।
ਪਰ ਤੁਹਾਡੀ ਪ੍ਰੈਸ ਕਾਨਫਰੰਸ ਤੋਂ ਬਾਅਦ ਕਦੇ ਅਕਾਲੀ ਦਲ ਦਾ ਉਸ ਤੇ ਬਿਆਨ ਨਹੀਂ ਆਇਆ?
ਹੁਣ ਬਹੁਤ ਪੁਰਾਣੀ, 9 ਸਾਲ ਪੁਰਾਣੀ ਗੱਲ ਹੈਗੀ ਆ। ਹੁਣ ਦੱਸ ਦੇਣ ਸੁਖਬੀਰ ਸਿੰਘ ਬਾਦਲ, ਹੁਣ ਦੱਸ ਦੇਣ ਕਿ ਉਹਨਾਂ ਦਾ ਸਟੈਂਡ ਕੀ ਆ। ਜਿਹੜੀ ਉਸ ਆਥਰ ਨੇ ਲਿਖੀ ਸੀ ਗੱਲ ਕਿ ਮੇਰੇ KPS Gill ਨਾਲ ਵੱਡੇ ਪ੍ਰਕਾਸ਼ ਸਿੰਘ ਬਾਦਲ ਗੁਪਤ ਮੁਲਾਕਾਤਾਂ ਕਰਦੇ ਸੀ, ਗੱਲ ਠੀਕ ਸੀ ਕਿ ਨਹੀਂ ਠੀਕ ਸੀ? ਕਿਉਂਕਿ 9 ਸੈਕਟਰ 'ਚ ਘਰ ਜਿਹੜਾ ਬਾਦਲ ਸਾਹਿਬ ਦਾ ਘਰ ਹੈਗਾ ਤੇ KPS Gill ਦੇ ਬ੍ਰਦਰ ਦਾ ਘਰ ਆ, ਉਹ ਮੇਰੇ ਖਿਆਲ ਸ਼ਾਇਦ ਇੱਕ ਅੱਧਾ ਘਰ ਛੱਡ ਕੇ ਹੀ ਹੈ, ਵਾਕਿੰਗ ਡਿਸਟੈਂਸ ਤੇ ਹੀ ਹੈ। ਉਹ ਮੈਂ ਜੇ ਕੋਈ ਗੱਲ ਕਹੀ ਹੋਊ ਤਾਂ ਮੈਂ ਕਿਸੇ ਆਧਾਰ ਤੇ ਕਹੀ ਹੋਊ।
ਕਿਹੋ ਜਿਹਾ ਦੌਰ ਸੀਗਾ ਉਹ, ਮੈਂ ਉਹ ਜਾਣਨਾ ਚਾਹੁੰਦਾ ਕਿ ਜਿੱਦਾਂ ਤੁਹਾਡੇ ਫਾਦਰ ਸਾਹਿਬ ਵੀ ਪੁਲਿਸ ਆਫੀਸਰ ਸੀਗੇ, ਕਦੇ ਇਸ ਤਰ੍ਹਾਂ ਦੀ ਕੋਈ ਤਲਖੀ ਵੀ ਇਸ ਚੀਜ਼ ਨੂੰ ਲੈ ਕੇ ਹੋਈ?
ਬਹੁਤ ਮਾੜਾ ਹੀ ਸੀਗਾ ਜੀ। ਮੈਂ ਤਾਂ ਤੁਹਾਨੂੰ ਕਿਹਾ ਕਿ ਬਹੁਤ ਮਾੜਾ ਦੌਰ ਸੀ, ਬਹੁਤ ਦਹਿਸ਼ਤ ਸੀ। ਪੁਲਿਸ ਨੂੰ ਅਨਫੈਟਰਡ ਪਾਵਰਸ ਦਿੱਤੀਆਂ ਹੋਈਆਂ ਸੀਗੀਆਂ। ਅਗਰ ਉਹ ਫਰਜ਼ ਕਰੋ ਪੁਲਿਸ ਵਾਲੇ ਕੋਈ ਲੈਟਸ ਸੇ 10 ਚੋਂ ਕੋਈ ਪੰਜ ਕੰਮ ਚੰਗੇ ਵੀ ਕਰਦੇ ਸੀ, ਉਹ ਦੂਜੇ ਪੰਜ ਜਿਹੜੇ ਸੀ ਉਹ ਬਹੁਤ ਬਦਨਾਮ ਕਰਦੇ ਸੀ। ਪੁਲਿਸ ਦੀ ਕ੍ਰੈਡੀਬਿਲਿਟੀ ਬਹੁਤ ਇਰੋਡ ਹੋਈ।
ਸ਼ਾਂਤੀ ਆ ਗਈ, ਮੰਨ ਲਿਆ ਇੱਕ ਮਿੰਟ ਵਾਸਤੇ, ਬਟ ਜਿਨ੍ਹਾਂ ਲੋਕਾਂ ਨੇ ਖਮਿਆਜ਼ਾ ਭੁਗਤਿਆ, ਆ ਇੱਥੇ ਰੋਪੜ ਦੇ ਵਿੱਚ ਜਟਾਣੇ ਦਾ ਪਰਿਵਾਰ ਸੀ, ਉਹ ਸਾਰੇ ਦਾ ਸਾਰਾ ਪਰਿਵਾਰ, ਮਤਲਬ ਬੱਚੇ ਸਮੇਤ ਘਰ ਨੂੰ ਅੱਗ ਲਾ ਦਿੱਤੀ, ਝੁਲਸ ਗਏ ਵਿੱਚ।
ਬਲਵਿੰਦਰ ਸਿੰਘ ਜਟਾਣਾ।
ਉਹਨਾਂ ਦੀ ਇਨਕੁਆਇਰੀਆਂ ਚੱਲੀਆਂ, ਹੁਣ ਕੁਝ ਪੁਲਿਸ ਆਫਸਰਸ ਨੂੰ ਉਹਦੇ 'ਚ ਸਜ਼ਾ ਵੀ ਹੋਈ ਆ। ਸੁਮੇਧ ਸਿੰਘ ਸੈਣੀ ਦਾ ਜਿਹੜਾ ਕੰਡਕਟ ਸੀਗਾ, ਸਾਡੇ ਇਲਾਕੇ ਦਾ ਇੱਕ ਮੇਰੇ ਮੁਲਤਾਨੀ ਪਰਿਵਾਰ ਦਾ ਇੱਕ ਇੰਜੀਨੀਅਰ ਸੀ ਮੁੰਡਾ, ਉਹਨੂੰ ਇਹਨਾਂ ਨੇ ਕੋਲਡ ਬਲੱਡ 'ਚ ਮਾਰਿਆ ਸੀਗਾ। ਉਹ ਕੇਸ ਬੜਾ ਲੰਬਾ ਲੜੇ, ਪਰ ਅਨਫੋਰਚੂਨੇਟਲੀ ਬਹੁਤ ਲੰਬੀ ਲੜਾਈ ਹੋ ਜਾਂਦੀ ਨਾ, ਕਈ ਦਹਾਕੇ ਲੰਘ ਜਾਂਦੇ ਨੇ। ਉਹ justice delayed is as good as justice denied.
ਪਰ ਬਹੁਤ ਸਾਰੇ ਇਹੋ ਜਿਹੇ ਅਫਸਰ ਵੀ ਹੈ, ਹੁਣ ਜਿੱਦਾਂ ਉਹਨਾਂ ਦਾ ਜ਼ਿਕਰ ਆਉਂਦਾ, ਭਾਵੇਂ ਅਜੀਤ ਸੰਧੂ ਹੋਵੇ, ਕਹਿੰਦੇ ਕਿ ਜਿਨ੍ਹਾਂ ਨੇ ਇਹੋ ਜਿਹੀਆਂ ਚੀਜ਼ਾਂ ਕੀਤੀਆਂ ਨੇ ਉਹਨਾਂ ਦਾ ਅਖੀਰਲਾ ਸਮਾਂ ਬਹੁਤ ਮਾੜਾ ਰਿਹਾ।
ਤੁਸੀਂ ਮੈਨੂੰ ਦੱਸੋ ਨਾ ਕਿ ਜਿਹੜੀ ਵੀ ਚੀਜ਼ ਵਿੱਚ ਕੋਈ ਜਾਨ ਆ, ਇਨਸਾਨ ਆ, ਕੋਈ ਜਾਨਵਰ ਆ, ਜਦੋਂ ਤੁਸੀਂ ਉਸ ਨੂੰ ਕੋਈ ਮਤਲਬ ਨੁਕਸਾਨ ਪਹੁੰਚਾਉਂਦੇ ਜਾਂ ਮਾਰਦੇ ਆ, ਤੁਸੀਂ ਬਾਹਰ ਤਾਂ ਵਾਹਵਾ ਖੱਟ ਸਕਦੇ ਹੋ ਲੋਕਾਂ ਤੋਂ, ਪਰ ਤੁਹਾਡੀ ਆਪਣੀ ਅੰਤਰਾਤਮਾ ਟਿਕਣ ਨਹੀਂ ਦਿੰਦੀ ਬੰਦੇ ਨੂੰ। ਜਿਹੜਾ ਅਜੀਤ ਸਿੰਘ ਸੰਧੂ ਸੀਗਾ, ਉਹਨੂੰ ਸ਼ਾਇਦ ਖੱਬੂ ਕਰਕੇ ਨਾਮ ਜਾਣਿਆ ਜਾਂਦਾ ਸੀ ਉਹਦਾ, ਸਾਡੇ ਜ਼ਿਲ੍ਹੇ 'ਚ ਵੀ ਰਿਹਾ ਉਹ ਕਪੂਰਥਲੇ, ਬਟ ਅਲਟੀਮੇਟਲੀ ਉਹਦਾ ਫੇਟ ਕੀ ਸੀਗਾ ਵਿਚਾਰੇ ਦਾ? He committed suicide before a train. ਹੁਣ ਬਹੁਤਾ ਜ਼ਿਆਦਾ ਤਾਂ ਲੋਕੀ ਕਹੀ ਜਾਂਦੇ ਜੀ ਕਿ ਉਹ ਪਤਾ ਨਹੀਂ ਬਾਹਰ ਭੱਜ ਗਿਆ, ਬਟ I am quite sure ਕਿ ਬੰਦਾ ਨਾ ਡਿਪਰੈਸ ਹੋ ਜਾਂਦਾ ਵਾ। ਜਦੋਂ ਤੁਸੀਂ ਇੰਨਾ ਭਿਆਨਕ ਕੰਮ ਕਰਦੇ ਹੋ, ਉਹ ਤੁਹਾਨੂੰ ਰਾਤ ਨੂੰ ਸੌਣ ਨਹੀਂ ਦਿੰਦਾ। ਕੋਈ ਵੀ ਜ਼ਿੰਦਗੀ 'ਚ ਤੁਸੀਂ ਗਲਤ ਕੰਮ ਕਰਦੇ ਹੋ, ਉਹ ਤੁਹਾਨੂੰ ਬੇਚੈਨ ਕਰ ਦਿੰਦਾ ਵਾ। ਜਿਹੜੇ ਵੀ ਬੰਦੇ ਫਿਰਦੇ ਨੇ ਆਪਣੇ ਸਮਾਜ ਵਿੱਚ, ਜਿਨ੍ਹਾਂ ਨੇ ਚਾਹੇ ਗਲਤ ਤਰੀਕੇ ਨਾਲ ਪੈਸਾ ਕਮਾਇਆ ਵਾ ਜਾਂ ਕਿਸੇ ਤੇ ਡਾਕਾ ਮਾਰਿਆ ਵਾ ਹਕੂਕ ਤੇ, ਜਾਂ ਕਿਸੇ ਨਾਲ ਜ਼ੁਲਮ ਢਾਇਆ, ਉਹਦਾ ਅੰਤ ਜਿਹੜਾ ਨਾ ਉਹ ਇੱਥੇ ਨੇੜੇ ਤੇੜੇ ਫੈਸਲਾ ਹੋ ਜਾਂਦਾ, ਐਡੀ ਕੋਈ ਦੂਰ ਜਾਣ ਦੀ ਗੱਲ ਨਹੀਂ ਹੈਗੀ।
ਤੁਹਾਨੂੰ ਲੱਗਦਾ ਕਿ ਸਟੇਟ ਨੇ KPS Gill ਉਹ ਚਿਹਰਾ ਚੁਣਿਆ, ਉਹ ਸਿੱਖ ਚਿਹਰਾ ਚੁਣਿਆ, ਕਿਉਂਕਿ ਇੱਕ ਕਿਤਾਬ ਦੇ ਵਿੱਚ ਜ਼ਿਕਰ ਵੀ ਹੈ, ਉਹ ਕਹਿੰਦਾ ਕਿ ਬਈ ਇਹਨਾਂ ਜੱਟ ਸਿੱਖਾਂ ਦੇ ਨਾਲ ਨਿਬੜਨ ਲਈ ਮੈਨੂੰ ਜੱਟ ਸਿੱਖ ਨੂੰ ਹੀ ਸਾਹਮਣੇ ਆਉਣਾ ਪੈਣਾ।
ਚਲੋ ਹੁਣ ਤਾਂ ਇਹ ਤਾਂ ਹਰ ਕਮਿਊਨਿਟੀ ਦੇ ਵਿੱਚ ਇੱਦਾਂ ਦੇ ਬੰਦੇ ਅਵੇਲੇਬਲ ਹੁੰਦੇ ਆ ਜੀ।
ਹੂੰ
ਹੁਣ ਮੁਸਲਮਾਨਾਂ ਤੇ ਜਿਹੜਾ ਕੁਝ ਤਸ਼ੱਦਦ ਕਰਾਉਣਾ, ਉਹ ਤਾਂ ਬਥੇਰੇ ਮੁਸਲਮਾਨ ਅਵੇਲੇਬਲ ਨੇ ਉਹਨਾਂ ਕੋਲ, ਬਥੇਰੇ ਆਫਸਰਸ ਮਿਲ ਜਾਣਗੇ, ਬਥੇਰੇ ਪੋਲੀਟੀਸ਼ੀਅਨ ਮਿਲ ਜਾਣਗੇ।
ਹੂੰ ਹੂੰ
ਸੋ ਇੱਦਾਂ ਹੀ ਮਿਨੋਰਿਟੀਜ਼ ਵਿੱਚ ਕੰਮ ਪੁਰਾਣਾ ਚੱਲਦਾ ਆਉਂਦਾ।
ਹੂੰ
There are always people who are available for doing anything wrong in lieu of getting something good. ਔਰ KPS Gill ਨੂੰ ਬਾਅਦ ਸ਼ਾਇਦ ਮੇਰੇ ਖਿਆਲ ਅਸਾਮ ਦਾ ਗਵਰਨਰ ਵੀ ਲਾਇਆ ਸੀਗਾ
ਅਸਾਮ ਦਾ ਸ਼ਾਇਦ DGP ਲਾਇਆ ਸੀਗਾ ਉਸ ਵੇਲੇ ਜਦੋਂ ਅਸਾਮ ਦੇ ਵਿੱਚ।
ਇੱਕ, ਬਾਅਦ 'ਚ ਕਿਸੇ ਸਟੇਟ ਦਾ ਸ਼ਾਇਦ ਗਵਰਨਰ ਵੀ ਲਾਇਆ ਸੀਗਾ। ਸੋ ਪ੍ਰਾਈਜ਼ ਪੋਸਟਿੰਗ ਹੀ ਹੈ ਨਾ, ਇਹਦਾ ਮਤਲਬ ਇਹ ਤਾਂ ਹੋਰ ਸਾਬਤ ਹੋ ਗਿਆ ਕਿ ਤੁਹਾਡੇ ਤੋਂ ਮੈਂ ਗਲਤ ਕੰਮ ਕਰਾ ਰਿਹਾ ਵਾਂ, ਤੂੰ ਗਲਤ ਕੰਮ ਕਰਦੇ ਮੇਰੇ ਕਹਿਣ ਤੇ, ਬਾਅਦ 'ਚ ਯਾਰ ਤੈਨੂੰ ਮੈਂ ਇਹਦਾ ਇਨਾਮ ਦਊਂਗਾ।
ਹੂੰ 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 ਜਿੰਨੀਆਂ ਬਹੁਤ ਸਾਰੀਆਂ ਨਜਾਇਜ਼ ਕਿਲਿੰਗਸ ਹੋਈਆਂ, ਉਹਨਾਂ ਦੇ ਪਰਿਵਾਰ ਹਜੇ ਵੀ ਭਟਕਦੇ ਫਿਰਦੇ ਆ, ਥੋੜ੍ਹੇ ਬਹੁਤੇ ਲੋਕਾਂ ਨੂੰ ਸਜ਼ਾ ਹੋਈ ਹੈ। ਤੁਹਾਨੂੰ ਲੱਗਦਾ ਕਦੇ ਕਿ ਜਸਟਿਸ ਮਿਲੂਗਾ ਉਹਨਾਂ ਲੋਕਾਂ ਨੂੰ?
ਕਿੱਥੇ ਕਿੱਥੇ ਮਿਲਣਾ ਜੀ? ਮਤਲਬ ਜਿਹੜਾ ਮੈਂ ਤੁਹਾਨੂੰ ਕਿਹਾ ਤਾਂ ਹੈ ਕਿ justice delayed is as good as justice denied.
ਹੂੰ
ਹੁਣ ਜੇ ਕਿਸੇ ਨੂੰ ਫਰਜ਼ ਕਰੋ ਇੱਕ ਮਿੰਟ ਵਾਸਤੇ 50 40 ਸਾਲ ਬਾਅਦ ਕਿਸੇ ਪੁਲਿਸ ਅਫਸਰ ਨੂੰ ਮਾੜੀ ਮੋਟੀ ਸਜ਼ਾ ਦਿੱਤੀ, ਚਲੋ ਮੰਨ ਲਿਆ, ਕੁਝ ਕੁਝ ਕਈਆਂ ਨੂੰ ਹੋਈਆਂ ਵੀ ਝੂਠੇ ਪੁਲਿਸ ਮੁਕਾਬਲਿਆਂ 'ਚ, ਤੇ ਕਈ ਕਈ ਬੰਦੇ ਤਾਂ ਉਹਦੇ ਦਰਮਿਆਨ ਹੀ ਮਰ ਚੁੱਕੇ ਨੇ ਪਹਿਲਾਂ ਹੀ। ਜਸਟਿਸ ਤਾਂ ਉਹ ਹੁੰਦਾ ਵਾ ਕਿ ਨਾਲ ਦੀ ਨਾਲ ਇਨਸਾਫ। ਸੋ ਮੇਰੇ ਹਿਸਾਬ ਨਾਲ ਬਹੁਤ ਲੋਕ, ਜਸਵੰਤ ਸਿੰਘ ਖਾਲੜਾ ਦਾ ਕੇਸ ਲੈ ਲਓ, ਤੇ ਫਿਲਮ ਬਣ ਰਹੀ ਹੈ, ਮੇਰੇ ਖਿਆਲ ਸ਼ਾਇਦ ਦਿਲਜੀਤ ਦੋਸਾਂਝ ਨੇ ਬਣਾਈ ਹੈ ਉਧਰ, ਆਫ ਕੋਰਸ, because ਕੋਈ ਸੱਚ ਤਾਂ ਸੁਣਨਾ ਚਾਹੂਗਾ ਹੀ ਨਹੀਂ।
ਉਹ ਫਿਲਮ ਤੇ ਬ੍ਰੇਕ ਲੱਗੀ ਹੋਈ ਹੈ।
ਉਹ ਇੱਕ ਆਦਮੀ ਪ੍ਰੋਫੈਸਰ ਸੀਗਾ ਯਾਰ, ਪੜ੍ਹਿਆ ਲਿਖਿਆ ਆਦਮੀ ਸੀਗਾ, ਉਹਦਾ ਡਾਟਾ ਇਕੱਠਾ ਕਰਕੇ ਗਲਤੀ ਕਰ ਲਈ ਉਸਨੇ ਕਿ ਇੰਨੀਆਂ ਲਾਸ਼ਾਂ ਜਿਹੜੀਆਂ ਨੇ ਉਹ ਅਨਕਲੇਮਡ ਨੇ ਹਜ਼ਾਰਾਂ ਦੀ ਤਾਦਾਦ ਵਿੱਚ, ਤੇ ਉਹਦਾ ਚੱਕ ਕੇ ਉਹਨੂੰ ਘਰੋਂ ਚੱਕ ਕੇ ਝੂਠੇ ਪੁਲਿਸ ਮੁਕਾਬਲੇ 'ਚ ਮਾਰ ਦਿੱਤਾ। ਸ਼ਾਇਦ ਉਹਨਾਂ ਦੇ ਕੇਸ ਵਿੱਚ ਹੁਣ ਸਜ਼ਾ ਤਾਂ ਹੋਈ ਆ, but look at the time it has taken. ਪਰਿਵਾਰ ਦੇ ਨਾਲ ਕੀ ਬੀਤਦੀ ਹੋਊਗੀ, ਉਹਨਾਂ ਦੇ ਬੱਚਿਆਂ ਦੇ ਨਾਲ, ਉਹਦੀ ਘਰਵਾਲੀ ਨਾਲ। ਸੋ ਇਹ ਗਲਤ ਆ, it should not be done. ਠੀਕ ਆ, ਅਗਰ ਤੁਸੀਂ ਲੜਾਈ ਲੜ ਰਹੇ ਹੋ ਕਿਸੇ ਸਿਸਟਮ ਦੇ ਖਿਲਾਫ, ਕੋਈ ਸਿਸਟਮ ਨੂੰ ਤੁਸੀਂ ਕਰ ਰਹੇ ਹੋ, ਤਾਂ ਤੁਹਾਨੂੰ ਲੈਜਿਟੀਮੇਟ ਤਰੀਕੇ ਇੰਨੇ ਦਿੱਤੇ ਹੋਏ ਨੇ। ਯੂਆਪਾ ਲਾ ਦਿਓ, NSA ਲਾ ਦਿਓ, ਬੰਦਾ ਹੁਣ ਵੀ ਤਾਂ ਅੰਦਰ ਫੜ ਕੇ ਦਿੱਤੇ ਹੋਏ ਨੇ ਅੰਦਰ। Why bypass all that and indulge in wrong encounter? ਤਾਂ ਉਹ ਹੁੰਦਾ ਵਾ ਜਿਹਦੇ 'ਚ ਆਹਮਣੇ ਸਾਹਮਣੇ ਮੁੱਠਭੇੜ ਹੋਵੇ। ਫਰਜ਼ ਕਰੋ 10 ਬੰਦੇ ਉੱਧਰਲੇ ਪਾਸੇ ਆ ਤੇ 50 ਪੁਲਿਸ ਵਾਲੇ ਆ, ਉਹ 10 ਮਾਰੇ ਗਏ ਤੇ 5-7 ਪੁਲਿਸ ਵਾਲੇ ਵੀ ਮਾਰੇ ਗਏ, ਇਹਨੂੰ ਮੰਨਦੇ ਆ ਆਪਾਂ ਜੈਨੂਇਨ ਐਨਕਾਊਂਟਰ। ਹੁਣ ਆ ਜਸਪ੍ਰੀਤ ਦੇ ਕੇਸ ਵਿੱਚ ਕਿਸੇ ਪੁਲਿਸ ਵਾਲਿਆਂ ਤੋਂ ਝਰੀਟ ਵੀ ਨਹੀਂ ਆਈ। ਉਹ 22 ਸਾਲ ਦੇ ਮੁੰਡਿਆਂ ਨੇ, ਉਹ ਨਾ ਉਹਦੇ ਕੋਲ ਕੋਈ ਅਸਲਾ, ਨਾ ਲੈਣਾ ਨਾ ਦੇਣਾ, ਉਹ ਤਾਂ ਕੈਨੇਡਾ ਤੋਂ ਆਇਆ ਸੀਗਾ। ਸੋ ਇਹ ਗਲਤ ਹੈ।
ਪਰ ਜਿਸ ਤਰੀਕੇ ਦੇ ਨਾਲ ਜਥੇਦਾਰ ਕੌਂਕੇ ਦੀ ਤਾਂ ਡੈੱਡ ਬੋਡੀ ਵੀ ਨਹੀਂ ਮਿਲੀ, ਜਥੇਦਾਰ ਕੌਂਕੇ ਨੂੰ ਸ਼ਹੀਦ ਕੀਤਾ ਗਿਆ ਔਰ ਉਹ ਸੁਪਰੀਮ ਪਾਵਰ ਸੀਗੇ, ਸੁਪਰੀਮ ਥਾਂ ਤੇ ਬੈਠੇ ਸੀ, ਜੋ ਸਿੱਖਾਂ ਦੀ ਸੁਪਰੀਮ ਜਿਹੜੀ ਹੈ ਸ਼ਖਸੀਅਤ ਸੀਗੇ, ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀਗੇ, ਪਰ ਉਹਨਾਂ ਦੇ ਨਾਲ ਉਹਨਾਂ ਨੂੰ ਹੀ ਨਹੀਂ ਇਨਸਾਫ ਮਿਲ ਪਾਇਆ, ਉਹਨਾਂ ਦੇ ਪਰਿਵਾਰ ਨੂੰ।
ਹਾਂਜੀ ਹਾਂਜੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਸੀ। ਹਾਂਜੀ ਹਾਂਜੀ
ਤਾਂ ਫਿਰ
ਆਪਾਂ ਗੱਲ ਨੂੰ ਨਾ ਰਿਪੀਟ ਹੀ ਕਰ ਰਹੇ ਹਾਂ। ਮੈਂ ਜਦ ਆਪਾਂ ਇੱਕ ਪ੍ਰਿੰਸੀਪਲਡ ਗੱਲ ਕਹਿਤੀ ਕਿ ਉਸ ਵਕਤ ਦੌਰ ਇਦਾਂ ਦਾ, ਪੁੱਛਗਿੱਛ ਹੀ ਕੋਈ ਨਹੀਂ ਸੀ, ਜਿਹੜਾ ਚੱਕ ਲਿਆ, ਢਾਹ ਲਿਆ, ਮਾਰਤਾ, ਕੋਈ ਪੁੱਛਗਿੱਛ ਨਹੀਂ ਸੀ, ਬਲਕਿ ਇਨਾਮ ਦਿੱਤੇ ਜਾਂਦੇ ਸੀ ਉਹਨਾਂ ਨੂੰ। ਜਿਹੜੇ ਅਫਸਰ ਮਾਰਦੇ ਸੀ ਉਹਨਾਂ ਨੂੰ ਪ੍ਰਮੋਸ਼ਨਾਂ ਮਿਲਦੀਆਂ ਸੀਗੀਆਂ। ਪਰ ਉਹਦਾ ਅਲਟੀਮੇਟ ਹਸ਼ਰ ਕੀ ਹੋਇਆ ਕਿ ਬਹੁਤ ਸਾਰੇ ਪ੍ਰਮੋਸ਼ਨਾਂ ਲੈਣ ਵਾਲੇ ਜਾਂ ਜੇਲ੍ਹਾਂ 'ਚ ਨੇ ਜਾਂ ਉੱਦਾਂ ਮਰ ਗਏ ਨੇ ਜਾਂ ਡਿਪਰੈਸਡ ਨੇ ਜਾਂ ਉਹ ਬਿਲਕੁਲ ਕੋਈ ਨਕਾਰਾ ਹੋ ਚੁੱਕੇ ਨੇ। ਉਹਦਾ ਫਾਇਦਾ ਕੀ ਹੋਇਆ ਇਸ ਗੱਲ ਦਾ ਸਾਰੇ?
ਖੈਰਾ ਸਾਹਿਬ, ਤੁਸੀਂ ਵਾਚ ਕਰ ਰਹੇ ਹੋਵੋਗੇ ਉਸ ਵੇਲੇ ਵੀ ਸਾਰੀਆਂ ਚੀਜ਼ਾਂ ਨੂੰ, ਕਿ ਸੈਂਟਰ ਦੇ ਵੱਲੋਂ, ਸਟੇਟ ਦੇ ਵੱਲੋਂ ਪੂਰੀ ਖੁੱਲ੍ਹ ਸੀਗੀ ਉਸ ਵੇਲੇ ਪੁਲਿਸ ਨੂੰ ਕਿ ਜਿਹੜਾ ਆਉਂਦਾ ਠੋਕ ਦਿਓ?
ਨਹੀਂ, ਇਦਾਂ ਨਹੀਂ ਹੁੰਦਾ ਖੁੱਲ੍ਹ। ਇਸ ਤਰ੍ਹਾਂ ਨਹੀਂ ਮੈਂ ਕਹਿ ਰਿਹਾ ਕਿ ਉਹਨਾਂ ਨੇ ਕੋਈ ਲਿਖ ਕੇ ਹੁਕਮ ਦੇ ਦਿੱਤੇ ਆ। ਉਦੋਂ ਹਾਲਾਤ ਇਦਾਂ ਦੇ ਸੀਗੇ ਕਿ ਕਾਨੂੰਨ ਨਾਮ ਦੀ ਕੋਈ ਚੀਜ਼ ਨਹੀਂ, ਸਾਰਾ ਬਾਈਪਾਸ ਕਰਤਾ ਸੀਗਾ। ਉਹ ਨਾਰਮਲ ਕੋਰਸ ਵਿੱਚ ਤਾਂ ਤੁਸੀਂ ਜੇ ਕਿਸੇ ਬੰਦੇ ਨੂੰ ਅਰੈਸਟ ਕਰਦੇ ਹੋ ਤੇ 24 ਘੰਟਿਆਂ ਵਿੱਚ ਤੁਹਾਨੂੰ ਉਹ ਮੈਜਿਸਟ੍ਰੇਟ ਦੇ ਸਾਹਮਣੇ ਪੇਸ਼ ਕਰਨਾ ਪੈਂਦਾ। ਉਹ ਸਾਰੀ ਪ੍ਰਕਿਰਿਆ ਉਡਾਤੀ ਉਹਨਾਂ ਨੇ, ਬੰਦਾ ਮੰਨਿਆ ਹੀ ਨਹੀਂ ਗਿਆ। ਜਥੇਦਾਰ ਭਾਈ ਕੌਂਕੇ ਦਾ ਉਹਨਾਂ ਨੇ ਗ੍ਰਿਫਤਾਰੀ ਮੰਨੀ ਨਹੀਂ ਸੀਗੀ। ਲੇਟਰ ਔਨ ਉਹ ਤਾਂ ਬੜੀਆਂ ਇਨਕੁਆਇਰੀਆਂ ਪੂਰੀਆਂ ਚ ਐਸਟੈਬਲਿਸ਼ ਹੋਇਆ, ਲੇਕਿਨ ਫੁੱਲ ਜਸਟਿਸ ਤਾਂ ਉਹਦੇ 'ਚ ਵੀ ਨਹੀਂ ਹੋਇਆ। ਤਾਂ ਮੈਂ ਤੁਹਾਨੂੰ ਇਹ ਕਹਿ ਰਿਹਾ ਵਾਂ ਕਿ ਇਹ ਗਲਤ ਪ੍ਰਕਿਰਿਆ ਸੀਗੀ ਔਰ ਇਹਨੂੰ ਕੋਈ ਵੀ ਡਿਫੈਂਡ, ਚਾਹੇ ਜਿੰਨਾ ਮਰਜ਼ੀ ਪੜ੍ਹਿਆ ਲਿਖਿਆ ਚੰਗਾ ਬੰਦਾ ਹੋਵੇ, ਉਹ ਇਹਨੂੰ ਡਿਫੈਂਡ ਕਰੂਗਾ ਤਾਂ ਉਹ ਗਲਤ ਕੰਮ ਕਰ ਰਿਹਾ।
ਸੰਤ ਭਿੰਡਰਾਂ ਵਾਲਿਆਂ ਨੂੰ ਲੈ ਕੇ ਮੈਂ ਜ਼ਰੂਰ ਗੱਲ ਕਰਨੀ ਚਾਹੁੰਦਾ, ਉਹਨਾਂ ਨੂੰ ਲੈ ਕੇ ਤੁਹਾਡੀ ਅੰਡਰਸਟੈਂਡਿੰਗ ਕੀ ਹੈ? ਕਿਉਂਕਿ ਸਟੇਟ ਉਹਨਾਂ ਨੂੰ ਅੱਤਵਾਦੀ ਕਹਿੰਦੀ ਹੈ, ਕਾਂਗਰਸ ਵੀ ਅੱਤਵਾਦੀ ਕਹਿੰਦੀ ਹੈ।
ਦੇਖੋ, ਗੱਲ ਇਹ ਆ ਕਿ ਮੇਰੇ ਪਿਤਾ ਜੀ ਸਰਦਾਰ ਸੁਖਜਿੰਦਰ ਸਿੰਘ ਦੇ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਨਾਲ ਚੰਗੇ ਤਾਲੁਕਾਤ ਸੀ। ਉਹ ਗੱਲਾਂ ਡਿਨਾਈ ਨਹੀਂ ਕੀਤੀਆਂ ਜਾ ਸਕਦੀਆਂ। ਮੈਂ ਉਹਨਾਂ ਨੂੰ ਬਿਲਕੁਲ ਬਹੁਤ ਨਾਮਾਤਰ ਘੱਟ ਮਿਲਿਆ, ਇੱਕ ਅੱਧੀ ਵਾਰੀ ਕਿਤੇ ਮਿਲਿਆ, ਛੋਟਾ ਸੀਗਾ। ਹੁਣ ਠੀਕ ਆ, ਉਹ ਆਪਣੇ ਗੱਲ ਕਹਿ ਰਹੇ ਸੀਗੇ ਤੇ ਸਟੇਟ ਉਹਨਾਂ ਦੇ ਖਿਲਾਫ ਸੀਗੀ, ਠੀਕ ਆ। ਹੁਣ ਸਟੇਟ ਉਹਨੂੰ ਟੈਰਰਿਸਟ ਕਹਿੰਦੀ ਹੈ, ਲੇਕਿਨ ਫਿਰ ਸਾਰੀ ਦੁਨੀਆ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਤੇ ਪੰਜਾਬ ਦੇ 90% ਗੁਰਦੁਆਰਾ ਸਾਹਿਬਾਂ ਦੇ ਵਿੱਚ ਤਾਂ ਹੁਣ ਸੰਤ ਜਰਨੈਲ ਸਿੰਘ ਦੀ ਫੋਟੋ ਲੱਗੀ ਹੋਈ ਹੈ। ਸਮਝ ਗਏ? ਜਿਵੇਂ ਸ਼ਹੀਦ ਭਗਤ ਸਿੰਘ ਸੀ, ਅੰਗਰੇਜ਼ਾਂ ਲਈ ਉਹ ਟੈਰਰਿਸਟ ਸੀਗਾ, ਲੇਕਿਨ ਦੇਸ਼ ਦਾ ਉਹ ਇੱਕ ਮਹਾਨ ਸਪੂਤ ਤੇ ਇੱਕ ਸ਼ਹੀਦ ਸੀਗਾ। Can we like translate what I'm trying to say in that?
ਮਤਲਬ ਤੁਹਾਡੇ ਵਾਸਤੇ ਕੀ ਸੀ, ਜੇ ਮੈਂ ਕਹਾਂ, ਤੁਸੀਂ ਐਕਸਪਲੇਨ ਕਰ ਸਕਦੇ ਹੋ?
ਨਹੀਂ, ਮੈਂ ਤਾਂ ਰਿਸਪੈਕਟ ਕਰਦਾ ਜੀ, ਜੁਝਾਰੂ ਬੰਦਾ ਸੀਗਾ। ਤੁਸੀਂ ਦੱਸੋ ਮੈਨੂੰ ਕਿਹੜੇ ਬੰਦੇ, ਕਿੰਨੇ ਬੰਦੇ ਨੇ ਜਿਹੜੇ ਕਹਿ ਕੇ ਆਪਣੀ ਜਾਨ ਗਵਾ ਸਕਦੇ ਨੇ? ਕੋਈ ਦਲੇਰ ਬੰਦਾ ਹੀ ਹੋਊਗਾ। ਔਰ ਉਹਨਾਂ ਨੇ ਉਸ ਵਕਤ ਤੱਕ ਤਾਂ ਉਹਨਾਂ ਨੇ ਖਾਲਿਸਤਾਨ ਦੀ ਕੋਈ ਡਿਮਾਂਡ ਵੀ ਨਹੀਂ ਰੱਖੀ ਸੀ ਆਪਣੇ ਕੋਈ, ਉਹਨਾਂ ਨੇ ਕਿਸ ਤਰ੍ਹਾਂ ਦੀ ਕੋਈ ਡਿਮਾਂਡ ਨਹੀਂ ਰੱਖੀ ਸੀ।
ਪਰ ਬਹੁਤ ਜੁਰਤ ਵਾਲੀ ਗੱਲ ਹੈ ਕਿ ਉਸ ਪਾਰਟੀ 'ਚ, ਕਾਂਗਰਸ ਦੇ ਵਿੱਚ ਹੋ ਕੇ ਤੁਸੀਂ ਇਹ ਗੱਲ ਕਹਿ ਰਹੇ ਹੋ।
ਨਹੀਂ, ਕਾਂਗਰਸ ਵਿੱਚ ਰਹਿ ਕੇ ਇਹਦਾ ਇਹ ਮਤਲਬ ਨਹੀਂ ਨਾ ਹੈਗਾ ਕਿ ਮੈਂ ਗਲਤ ਨੂੰ ਗਲਤ ਤੇ ਠੀਕ ਨੂੰ ਠੀਕ ਨਾ ਕਹਾਂ। ਸਾਡੇ ਤਾਂ ਲੀਡਰ ਰਾਹੁਲ ਗਾਂਧੀ ਉਹਨਾਂ ਨੇ ਮੰਨ ਲਿਆ, ਹੁਣ ਦਿੱਲੀ ਦਾ ਅਮਰੀਕਾ ਗਏ ਸੀਗੇ, ਉਹਨਾਂ ਨੂੰ ਇੱਕ ਸਿੱਖ ਨੌਜਵਾਨ ਨੇ ਸਵਾਲ ਕੀਤੇ ਸੀਗੇ ਸਾਰੇ, ਉਹਨਾਂ ਨੇ ਕਿਹਾ ਕਿ ਮੈਂ ਤਾਂ ਛੋਟਾ ਸੀ, ਹੁਣ ਆਪਾਂ ਕਈ ਵਾਰੀ ਮਤਲਬ ਕਹਿ ਦਿੰਦੇ ਆ, ਉਹਦਾ ਤਾਂ ਰੋਲ ਉਹਦੇ 'ਚ ਕੋਈ ਨਹੀਂ ਸੀਗਾ, ਪਰ ਉਹ ਕਹਿੰਦਾ ਜੋ ਜੋ ਕੁਝ ਹੋਇਆ ਤੇ ਮੈਂ ਸਮਝਦਾ ਕਿ ਉਹ ਗਲਤ ਹੋਇਆ, ਇਨਕਲੂਡਿੰਗ ਅਟੈਕ ਔਨ ਦਰਬਾਰ ਸਾਹਿਬ।
8
ਇਹਦੇ ਨਾਲੋਂ ਜ਼ਿਆਦਾ ਵੱਡੀ ਸਟੇਟਮੈਂਟ ਹੋਰ ਜਿਹੜਾ ਕਾਂਗਰਸ ਦਾ ਟੌਪ ਦਾ ਲੀਡਰ ਉਹੀ ਕਹੀ ਜਾਂਦਾ ਵਾ।
ਅਕਾਲੀ ਦਲ ਦਾ ਕਹਿੰਦੇ ਕਿ ਉਹ ਬਹੁਤ ਵੱਡਾ ਇੱਕ ਰੋਲ ਸੀਗਾ ਕਿ ਸ਼ਾਇਦ ਇਹ ਚੀਜ਼ਾਂ ਇਸ ਤਰੀਕੇ ਨਾਲ ਮੋੜ ਨਾ ਲੈਂਦੀਆਂ ਜੇ ਕੁਛ ਇੱਕ ਲੀਡਰ ਸਟੇਟ ਦੇ ਨਾਲ ਸੈੱਟ ਨਾ ਹੁੰਦੇ ਤਾਂ।
ਹੁਣ ਬਹੁਤ ਕੁਝ ਲਿਖਿਆ ਗਿਆ, ਬੜੀਆਂ ਰਿਪੋਰਟਸ ਛਾਇਆ ਹੋਈਆਂ ਕੁਝ। ਮੇਰੇ ਖਿਆਲ ਪੀਸੀ ਅਲੈਗਜ਼ੈਂਡਰ ਉਸ ਵਕਤ ਪ੍ਰਾਈਮ ਮਿਨਿਸਟਰ ਦੇ ਬੜੇ ਐਡਵਾਈਜ਼ਰ ਸੀਗੇ, ਉਹਨਾਂ ਨੇ ਵੀ ਕੁਝ ਖੁਲਾਸੇ ਕੀਤੇ ਕਿ ਗੁਪਤ ਤੌਰ ਤੇ ਸਾਡੇ ਨਾਲ ਮੀਟਿੰਗਾਂ ਕਰਦੇ ਸੀ। ਉਸ ਵਕਤ ਇਦਾਂ ਹਾਲਾਤ ਹੋ ਗਏ ਸੀ ਨਾ ਕਿ ਜਿਹੜੀ ਟ੍ਰੈਡੀਸ਼ਨਲ ਅਕਾਲੀ ਦਲ ਦੀ ਲੀਡਰਸ਼ਿਪ ਸੀ, ਉਹ ਆਲਮੋਸਟ ਰਿਡੰਡੈਂਟ ਹੋ ਗਈ ਸੀ, ਸਮਝ ਗਏ? ਉਹਨਾਂ ਦੀ ਪੁੱਛ ਪੜਤਾਲ ਬਹੁਤ ਘੱਟ ਗਈ ਸੀ ਕਿ ਕੋਈ ਸੰਤ ਜਰਨੈਲ ਸਿੰਘ ਦਾ ਕਾਫੀ ਉਸ ਵਕਤ ਬੋਲਬਾਲਾ ਸੀਗਾ। ਤਾਂ ਹੋ ਸਕਦਾ ਵਾ ਕਿ ਜੋ ਕੁਝ ਆਇਆ ਔਨ ਰਿਕਾਰਡ ਤੇ ਉਹਨਾਂ ਦੀ ਕੋਈ ਮਿਲੀ ਭੁਗਤ ਹੋਊਗੀ।
ਹੁਣ ਕਿਵੇਂ ਦੇਖਦੇ ਹੋ ਤੁਸੀਂ? ਆਮ ਤੌਰ ਤੇ ਕਿਹਾ ਜਾਂਦਾ ਕਿ ਪੰਜਾਬ ਪੁਲਿਸ ਸਟੇਟ ਆ, ਕਿ ਤੁਸੀਂ ਕਿਵੇਂ ਦੇਖਦੇ ਹੋ ਇਹਨਾਂ ਚੀਜ਼ਾਂ ਨੂੰ? ਹੁਣ ਪਹਿਲਾਂ ਨਾਲੋਂ ਚੀਜ਼ਾਂ ਚੇਂਜ ਹੋਈਆਂ ਨੇ?
ਤੁਹਾਨੂੰ ਨਹੀਂ ਲੱਗਦਾ
ਕਿਉਂਕਿ ਹੁਣ ਵੀ ਐਨਕਾਊਂਟਰ ਹੁੰਦੇ ਆ, ਕਿਸੇ ਦੇ ਲੱਤ 'ਚ ਗੋਲੀ ਵੱਜਣ।
ਤੁਹਾਨੂੰ ਨਹੀਂ ਲੱਗਦਾ ਕਿ ਪੁਲਿਸ ਸਟੇਟ ਹੈ? ਪੁਲਿਸ ਸਟੇਟ ਦੇ ਮਾਇਨੇ ਕੀ ਹੁੰਦੇ ਆ? ਕਿ ਪੁਲਿਸ ਦੀ ਅਕਾਊਂਟੇਬਿਲਟੀ ਜ਼ੀਰੋ ਹੋ ਜਾਂਦੀ ਹੈ, ਉਹ ਜੋ ਮਰਜ਼ੀ ਕਰ ਸਕਦੀ। ਅੱਜ ਕਿਸੇ ਸੀਨੀਅਰ ਪੁਲਿਸ ਅਫਸਰ ਦੇ ਖਿਲਾਫ ਕੋਈ ਐਕਸ਼ਨ ਹੋਇਆ? ਇੰਨਾ ਕੁਝ ਪੰਜਾਬ 'ਚ ਰੌਲਾ ਪੈ ਰਿਹਾ, ਪੁਲਿਸ ਐਨਕਾਊਂਟਰ ਹੋਏ, ਕਿਸਾਨਾਂ ਦੇ ਅੰਦੋਲਨ ਨੂੰ ਖਦੇੜਤਾ, ਜੀਸੀਬੀ ਮਸ਼ੀਨ ਚਲਾਤੀ, ਬੁਲਡੋਜ਼ਰ ਚਲਾਤਾ, ਉਹਨਾਂ ਦੀਆਂ ਟਰਾਲੀਆਂ ਚੋਰੀ ਹੋ ਗਈਆਂ, ਉਹਨਾਂ ਦੇ ਸਮੱਗਰੀ ਚੋਰੀ ਹੋ ਗਈ, ਕਿਸੇ ਨੂੰ ਅਕਾਊਂਟ ਹੋਲਡ ਕੀਤਾ?
ਭਗਵੰਤ ਮਾਨ ਨੇ ਹੁਣੇ ਉਹ ਹੁਕਮ ਇੱਕ ਨਵਾਂ ਸੁਣਾਤਾ ਕਿ ਕੋਈ ਵੀ ਮੁਜ਼ਾਹਰਾ, ਧਰਨਾ ਨਹੀਂ ਅਲਾਉਡ ਹੈ ਪੰਜਾਬ 'ਚ। ਇਹਨੂੰ ਪੁਲਿਸ ਸਟੇਟ ਹੀ ਕਹਿੰਦੇ। ਜਦੋਂ ਪੁਲਿਸ ਨੂੰ ਅਨਫੈਟਰਡ ਪਾਵਰਸ ਦੇ ਦਿਓ, ਉਹਨੂੰ ਪੂਰਾ ਅਧਿਕਾਰ ਦੇ ਦਿਓ, ਕੋਈ ਪੁੱਛ ਗਿੱਛ ਹੀ ਨਾ ਹੋਵੇ, ਤਾਂ ਇਸ ਕਰਕੇ ਇਸੇ ਨੂੰ ਪੁਲਿਸ ਸਟੇਟ ਕਹਿੰਦੇ ਨੇ।
ਕਿੰਨੀਆਂ ਕੁ ਚੀਜ਼ਾਂ ਚੇਂਜ ਹੋਈਆਂ ਨੇ ਜਾਂ ਤੁਹਾਨੂੰ ਲੱਗਦਾ ਉਸੇ ਢਰਰੇ ਤੇ ਉਸੇ ਸਿਸਟਮ ਤੇ ਚੀਜ਼ਾਂ ਚੱਲਦੀਆਂ?
ਚਲੋ ਉਹਦਾ ਨਹੀਂ, ਉਹ ਤਾਂ ਉਸ ਵਕਤ ਦਾ ਤਾਂ ਦੌਰ ਥੋੜ੍ਹਾ ਜਿਹਾ ਜ਼ਿਆਦਾ ਖਤਰਨਾਕ ਸੀ ਨਾ ਕਿ ਉਹ ਉਸ ਲੈਵਲ ਤੱਕ ਤਾਂ ਨਹੀਂ, ਪਰ ਅੱਜ ਦੇ ਯੁੱਗ ਵਿੱਚ ਮਤਲਬ 2025 ਚ, ਨਵੀਂ ਇੱਕ ਸਦੀ ਦੇ ਵਿੱਚ ਅਗਰ ਛੋਟੀ ਮੋਟੀਆਂ ਵੀ ਲੋਕਾਂ ਦੀ ਕੋਈ ਸੁਣਵਾਈ ਨਹੀਂ ਹੋ ਰਹੀ ਤਾਂ ਉਹ ਪੁਲਿਸ ਸਟੇਟ ਹੀ ਹੈ ਨਾ। ਲੋਕੀ ਟੱਕਰਾਂ ਮਾਰ ਰਹੇ ਨੇ, ਲੋਕੀ ਆਪਣਾ ਆ ਜਿਹੜਾ ਹੁਣ ਸ਼ਰਾਬ ਦਾ ਘੁਟਾਲਾ ਹੋਇਆ, ਉਹਦੇ 'ਚ ਕਿੰਨੇ ਬੰਦੇ ਮਾਰੇ ਗਏ ਨੇ। ਕਦੀ ਕਿਸੇ ਨੇ ਕਿਸੇ ਨੂੰ ਫੜਿਆ, ਕਿਸੇ ਮਾਫੀਆ ਨੂੰ ਫੜਿਆ, ਕਿਸੇ ਨੂੰ ਵੱਡੇ ਨੂੰ?
ਮਜੀਠਾ ਦਾ
ਤਰਨ ਤਾਰਨ ਮੇਰੇ ਖਿਆਲ 100 ਬੰਦਾ ਮਰ ਗਿਆ ਸੀ ਉਸ ਵੇਲੇ, ਤੇ ਭਗਵੰਤ ਮਾਨ ਤੇ ਕੇਜਰੀਵਾਲ ਆ ਸਾਰੇ ਇਹਨਾਂ ਦੇ ਉੱਥੇ ਗਏ ਸੀ ਮੌਕੇ ਤੇ ਉਸ ਵੇਲੇ, ਤਾਂ ਇਹਨਾਂ ਨੇ ਕਿਹਾ ਸਾਡੀ ਸਰਕਾਰ ਬਣਨ ਦਿਓ, ਅਸੀਂ ਤਾਂ ਪੂਰੀ ਇਨਕੁਆਇਰੀ ਕਰਾਵਾਂਗੇ, ਅਸੀਂ ਤਾਂ ਐਂ ਕਰ ਦਿਆਂਗੇ, ਅਸੀਂ ਤਾਂ ਸਾਰਿਆਂ ਨੂੰ ਫੜ ਕੇ ਅੰਦਰ ਦਿਆਂਗੇ।
ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਦੀ ਗੱਲ ਕਰ ਰਹੇ ਹਾਂ।
ਕਿਸੇ ਨੂੰ ਕੀਤਾ ਇਹਨਾਂ ਨੇ ਅੰਦਰ? ਸੋ ਉਹ ਉਸ ਲੈਵਲ ਦਾ ਮਾਹੌਲ ਤਾਂ ਦਹਿਸ਼ਤ ਦਾ ਨਹੀਂਗਾ, ਬਟ ਅੱਜ ਵੀ ਪੁਲਿਸ ਨੂੰ ਬਹੁਤ ਪਾਵਰਸ ਨੇ ਜਿਹੜੀਆਂ ਕਿ ਨਹੀਂ ਹੋਣੀਆਂ ਚਾਹੀਦੀਆਂ। Police should be governed by the rule of law. ਨਾਲੇ ਤਾਂ ਆਪਾਂ ਬਾਬਾ ਸਾਹਿਬ ਅੰਬੇਦਕਰ ਦੀਆਂ ਫੋਟੋਆਂ ਤੇ ਭਗਤ ਸਿੰਘ ਦੀਆਂ ਫੋਟੋਆਂ ਟੰਗੀਆਂ ਤੇ ਉਹਨਾਂ ਦੇ ਹਰ ਕਾਨੂੰਨ ਨੂੰ ਅਸੀਂ ਛਿੱਕੇ ਤੇ ਟੰਗਦੇ ਹਾਂ। ਕਿੰਨੇ ਬਦਲਾਖੋਰੀ ਦੇ ਝੂਠੇ ਪਰਚੇ ਦਰਜ ਕੀਤੇ ਭਗਵੰਤ ਮਾਨ ਨੇ, ਕਿੰਨਾ ਕੁਝ ਹੋਰ ਪੰਜਾਬ ਦੇ ਵਿੱਚ ਵਾਪਰਿਆ, ਕੁੱਟ ਮਾਰ ਰੋਜ਼ ਹੁੰਦੀ ਆ। ਆ ਇੱਕ ਕਾਂਸਟੇਬਲ ਫੜੀ ਗਈ ਅਮਨਦੀਪ ਕੌਰ, ਉਹਨੂੰ ਮੁੜ ਕੇ ਉਹਦੀ ਜ਼ਮਾਨਤ ਦਾ ਵਿਰੋਧ ਵੀ ਨਹੀਂ ਕੀਤਾ ਕਦੇ। ਕਿਸੇ ਨੇ ਪੁੱਛਿਆ ਉਹਨਾਂ ਨੂੰ, ਭਗਵੰਤ ਮਾਨ ਨੂੰ, ਕਿ ਯਾਰ ਆਹ ਕੀ ਚੱਲ ਰਿਹਾ ਪੰਜਾਬ ਦੇ ਵਿੱਚ? ਕਿਉਂਕਿ ਅਮਨਦੀਪ ਕੌਰ ਨੂੰ ਅਗਰ ਫੜਦੇ, ਉਹਦੀ ਤਹਿਕੀਕਾਤ ਪੂਰੀ ਕਰਦੇ, ਤਾਂ ਉਹਦੀ ਤਾਂ ਚੇਨ ਉੱਪਰ ਤਾਂ ਹੀ ਚੰਡੀਗੜ੍ਹ ਤਾਂ ਹੀ ਸੀਗੀ, ਵੱਡੇ ਵੱਡੇ ਆਫਸਰਸ ਆਉਣੇ ਸੀ। ਉਹਨੇ ਕਿਹਾ ਨਹੀਂ, ਇੱਥੇ ਬੰਦ ਕਰ ਦਿੰਦੇ ਆਪਾਂ। ਇਹੀ ਪੁਲਿਸ ਸਟੇਟ ਹੁੰਦੀ, ਹੋਰ ਕੀ ਪੁਲਿਸ ਸਟੇਟ ਹੈ?
ਖਹਿਰਾ ਸਾਹਿਬ, ਕਾਂਗਰਸ ਨੂੰ ਲੈ ਕੇ ਵੀ ਮੇਰੇ ਕੁਝ ਇੱਕ ਸਵਾਲ ਨੇ। ਕਾਂਗਰਸ ਦੇ ਵਿੱਚ ਕੀ ਹਾਲਾਤ ਠੀਕ ਹੋਏ ਆ ਕੁਛ, ਜਾਂ ਕਾਂਗਰਸ 'ਚ ਤਾਂ ਕਹਿੰਦੇ ਆਪਸ 'ਚ ਖਿੱਚੋਤਾਣੀ ਬਹੁਤ ਚੱਲ ਰਹੀ, ਜਿਵੇਂ ਇਲੈਕਸ਼ਨ ਨੇੜੇ ਆਉਂਦੇ ਆ ਕਾਂਗਰਸ ਦੇ ਵਿੱਚ ਸੀਐਮ ਦੇ ਚਿਹਰੇ ਜਿਹੜੇ ਪੰਜ ਸੱਤ ਉੱਭਰ ਕੇ ਆ ਜਾਂਦੇ ਆ।
ਅਖਬਾਰਾਂ ਮੀਡੀਆ 'ਚ ਜ਼ਿਆਦਾ ਵਾ, ਪਰ ਤੁਹਾਨੂੰ ਇਹ ਸਵਾਲ ਰਾਜਾ ਵੜਿੰਗ ਤੇ ਪ੍ਰਤਾਪ ਸਿੰਘ ਬਾਜਵਾ ਨੂੰ ਪੁੱਛਣਾ ਚਾਹੀਦਾ। ਮੈਂ ਪਾਰਟੀ ਦੀ ਕਦੀ ਅੰਦਰਲੀ ਇਸ ਜ਼ਿਆਦਾ ਕਿਤੇ ਨਾ ਬਾਹਰ ਗੱਲ ਕੀਤੀ, ਨਾ ਮੈਂ ਕੋਈ ਇੰਟਰਸਟਿਡ ਹੈ।
ਨਹੀਂ, ਤੁਸੀਂ ਵੀ ਸੀਨੀਅਰ ਫੇਸ ਹੋ, ਕਾਂਗਰਸ ਨੇ ਸੀਨੀਅਰ ਜ਼ਿੰਮੇਵਾਰੀ ਵੱਡੀ ਦਿੱਤੀ ਹੋਈ ਤੁਹਾਨੂੰ।
ਉਹਨਾਂ ਨੂੰ ਪੁੱਛੋ ਨਾ ਤੁਸੀਂ।
ਇਹ ਕਿਹਾ ਜਾਂਦਾ ਕਿ ਸੁਖਪਾਲ ਸਿੰਘ ਖਹਿਰਾ ਜੇ ਟਿਕੇ ਰਹਿੰਦੇ ਤਾਂ ਸ਼ਾਇਦ ਸੀਐਮ ਹੁੰਦੇ ਪੰਜਾਬ ਦੇ ਆਮ ਆਦਮੀ ਪਾਰਟੀ ਦੇ ਵਿੱਚ, ਜਾਂ ਘੁਟਨ ਇੰਨੀ ਤੁਹਾਨੂੰ ਲੱਗਿਆ ਕਿ ਨਹੀਂ ਟਿਕ ਨਹੀਂ ਪਾਏ ਉੱਥੇ?
ਆਮ ਆਦਮੀ ਪਾਰਟੀ ਜਾਣਾ ਮੇਰਾ ਸਭ ਤੋਂ ਵੱਡਾ ਪੋਲੀਟੀਕਲ ਬਲੰਡਰ ਸੀਗਾ, ਸਮਝ ਗਏ ਤੁਸੀਂ? ਸਿਰਫ ਅਹੁਦੇ ਦੀ ਗੱਲ ਨਹੀਂ ਹੁੰਦੀ। ਕੇਜਰੀਵਾਲ ਦੀ ਜਿਹੜੀ ਮਾਨਸਿਕਤਾ ਵਾ, ਉਹ ਤਾਂ ਕੰਪਲੀਟ ਡਿਕਟੇਟਰ ਆ। ਮੇਰੇ ਵਰਗੇ ਬੰਦੇ ਨੂੰ ਤਾਂ ਨੇੜਿਓਂ ਨਹੀਂ ਝੱਲ ਸਕਦਾ ਉਹ। ਭਗਵੰਤ ਮਾਨ ਅੱਜ ਉਹਨਾਂ ਵਾਸਤੇ ਡਮੀ ਆ। ਹੈਲੀਕਾਪਟਰ ਯੂਜ਼ ਕਰਦਾ ਹੈ ਕੇਜਰੀਵਾਲ, ਮਨੀਸ਼ ਸਿਸੋਡੀਆ, ਸਰਕਾਰੀ ਜਹਾਜ਼ ਇਹ ਚੜ੍ਹਦੇ ਨੇ। ਜਿਹੜੇ ਬੰਦੇ ਦਿੱਲੀਓਂ ਨਕਾਰੇ ਹੋਏ ਨੇ, ਰਿਜੈਕਟ ਕਰਦੇ ਨੇ, ਉਹ ਸਾਡੀ ਐਜੂਕੇਸ਼ਨ ਪਾਲਿਸੀ ਚਲਾ ਰਹੇ ਨੇ, ਸਿੱਖਿਆ ਕ੍ਰਾਂਤੀ। ਉਹ ਸਾਡੇ ਸਟੇਜਾਂ ਦੇ ਉੱਤੇ ਬਹਿ ਕੇ ਪੰਜਾਬ ਦੇ ਬਾਰੇ ਪਾਲਿਸੀ ਸਟੇਟਮੈਂਟਸ ਜਾਰੀ ਕਰ ਰਹੇ ਨੇ। ਇੱਕ ਤਾਂ ਸਿਸੋਡੀਆ ਦੇ ਇਹ ਵੀ ਆ ਗਈ ਸੀ ਵੀਡੀਓ ਜੀ ਕਿ ਭਗਵੰਤ ਮਾਨ ਮੀਡੀਆ ਨਾਲ ਗੱਲ ਕਰ ਰਿਹਾ, ਉਹ ਕਹਿੰਦਾ ਹੁਣ ਮਾੜਾ ਜਿਹਾ ਪਾਸੇ ਹੋ, ਮੈਂ ਗੱਲ ਕਰਨੀ ਹੈ। ਤੇ ਚੀਫ ਮਿਨਿਸਟਰ ਦੀ ਕੀ ਵੈਲਿਊ ਉੱਥੇ? ਇਸ ਤਰ੍ਹਾਂ ਦਾ ਇਹ ਤਾਂ ਡੰਮੀ ਹੋਇਆ ਨਾ ਫਿਰ।
ਆਮ ਆਦਮੀ ਪਾਰਟੀ ਇਹ ਕਹਿੰਦੀ ਹੈ, ਕਹਿੰਦੇ ਕਿ ਸੁਖਪਾਲ ਸਿੰਘ ਖਹਿਰਾ ਹੋਣੀ ਮਹੱਤਵਾਕਾਂਖੀ ਨੇ, ਸੁਖਪਾਲ ਸਿੰਘ ਖਹਿਰਾ ਹੋਣੀ ਜ਼ਿਆਦਾ ਖੁਆਬ ਪਾਲ ਕੇ ਬੈਠੇ ਸੀ, ਪਰ ਕਹਿੰਦੇ ਕਾਹਲੇ ਬਹੁਤ ਪੈਂਦੇ ਸੁਖਪਾਲ ਸਿੰਘ ਖਹਿਰਾ, ਆਮ ਆਦਮੀ ਪਾਰਟੀ ਇਹ ਕਹਿੰਦੀ ਹੈ।
ਉਹਨਾਂ ਦੇ ਕਹਿਣ ਨਾਲ ਮੈਨੂੰ ਕੀ ਫਰਕ ਹੈ ਜੀ? ਮੈਂ ਆਪਣਾ ਕੰਮ ਕਰ ਰਿਹਾ।
ਯਾਨੀ ਕਿ ਤੁਸੀਂ ਕਹਿ ਰਹੇ ਹੋ ਕਿ ਬਹੁਤ ਵੱਡਾ ਬਲੰਡਰ ਸੀਗਾ ਤੁਹਾਡਾ, ਪਰ ਜੇ ਜਦੋਂ ਚਲੇ ਗਏ ਸੀ, ਜੇ ਟਿਕੇ ਰਹਿੰਦੇ, ਤੁਹਾਨੂੰ ਲੱਗਦਾ ਕਿ ਸੀਐਮ ਫੇਸ ਸੀਗੇ ਤੁਸੀਂ ਵੀ ਕਿ ਨਹੀਂ?
ਨਹੀਂ, ਮੈਨੂੰ ਜਦੋਂ ਹਟਾਇਆ ਉਹਨਾਂ ਨੇ, ਪਹਿਲਾਂ ਪੁੱਛਿਆ ਤੁਸੀਂ ਕਦੀ ਕਿਸੇ ਨੇ ਕਿ ਕੇਜਰੀਵਾਲ ਨੂੰ ਕਿ ਮੈਨੂੰ ਟਵਿੱਟਰ ਤੇ ਹਟਾਇਆ ਕਾਹਦੇ ਲਈ ਸੀ? ਕਾਰਨ ਦੱਸਿਆ ਉਹਨਾਂ ਨੇ ਅੱਜ ਤੱਕ ਕਦੀ ਕਿਸੇ ਨੇ? ਆਮ ਆਦਮੀ ਪਾਰਟੀ ਨੇ ਡਿਸਕਲੋਜ਼ ਕੀਤਾ ਕਿ ਮੈਂ Sukhpal Khaira leader of opposition ਨੂੰ ਕਿਉਂ ਹਟਾਇਆ ਗਿਆ? ਨਹੀਂ ਨਾ ਦਿੱਤਾ ਉਹਨਾਂ ਨੇ। ਮੈਂ ਤਾਂ ਕੰਮ ਹੀ ਆਪਣਾ ਠੀਕ ਕਰ ਰਿਹਾ ਸੀ। ਆ ਮੇਰੇ ਤੇ ਜਿਹੜੇ NDPS ਪਰਚੇ ਪੁਰਚੇ ਇਹਨਾਂ ਦੇ ਕਰਕੇ ਹੀ ਬਣੇ ਨੇ ਅਲਟੀਮੇਟਲੀ। ਉਹਨਾਂ ਕੋਲ ਕਾਰਨ ਹੀ ਕੋਈ ਨਹੀਂ ਸੀਗਾ। ਤਾਂ ਉਹ ਮੇਰੇ ਵਰਗੇ ਬੰਦੇ ਨੂੰ ਤਾਂ ਟੋਲਰੇਟ ਨਹੀਂ ਕਰ ਸਕਦੇ। They want very complete, ਤਾਈਓ ਇਹਨਾਂ ਦਾ ਨਾਮ ਰੱਖਿਆ ਬੰਧੂਆ ਮਜ਼ਦੂਰ, ਇਹ ਬੌਂਡਡ ਲੇਬਰ ਆ।
ਨਹੀਂ, ਪਰ ਤੁਹਾਨੂੰ ਸਮਝ ਕੀ ਹੈ ਵੀ ਤੁਹਾਨੂੰ ਕਿਉਂ ਹਟਾਇਆ ਗਿਆ ਸੀ ਉਸ ਵੇਲੇ? ਟਵਿੱਟਰ ਇੱਕ ਟਵੀਟ ਆਇਆ ਸੀਗਾ ਕਿ ਹਟਾਇਆ ਜਾਂਦਾ ਤੁਹਾਨੂੰ।
ਹਾਂ, ਇਸ ਕਰਕੇ ਹਟਾਇਆ ਗਿਆ ਸੀਗਾ ਕਿਉਂਕਿ ਮੈਂ ਆਪਣੀ ਪੰਜਾਬ ਦੀ ਗੱਲ ਕਰਦਾ ਸੀ ਠੋਕ ਵਜਾ ਕੇ। ਇਹ ਜਿਹੜੇ ਦਿੱਲੀਓਂ ਮੈਨੂੰ ਕੋਈ ਹੁਕਮ ਸ਼ੁਕਮ ਛੋਟੇ ਮੋਟੇ ਮੈਂ ਮੰਨਦਾ ਨਹੀਂ ਸੀਗਾ। ਮੈਂ ਆਪਣੀ ਗੱਲ ਪੰਜਾਬ ਦੇ ਹਿੱਤ।
ਕਿਸ ਤਰ੍ਹਾਂ ਦੇ ਹੁਕਮ ਸੀ, ਦੱਸ ਸਕਦੇ ਹੋ?
ਉਹ ਇੰਸਟਰਕਸ਼ਨ ਛੋਟੀਆਂ ਮੋਟੀਆਂ ਹੁੰਦੀਆਂ ਕਿ इसमें नहीं बोलना, ऐसे बात नहीं करनी, ਸਿੱਖ ਇਸ਼ੂਜ਼ के ऊपर ज़्यादा नहीं बात करनी, ਇਦਾਂ ਦੀ ਗੱਲਾਂ ਹੁੰਦੀਆਂ।
ਸਿੱਖ ਇਸ਼ੂਜ਼ ਤੇ ਜੇ ਗੱਲ ਨਹੀਂ ਪੰਜਾਬ 'ਚ ਰਹਿ ਕੇ ਕਰੋਗੇ ਤਾਂ ਸਰਵਾਈਵ ਕਿਵੇਂ ਕਰੋਗੇ?
ਤੇ ਹੁਣ ਦੱਸੋ ਤੁਸੀਂ, ਭਗਵੰਤ ਮਾਨ ਕਰਦਾ ਸਿੱਖ ਇਸ਼ੂ ਦੇ ਉੱਤੇ? ਉਹ ਤਾਂ ਸਿੱਖਾਂ ਨੂੰ ਸਗੋਂ ਦਮਨ ਚੱਕਰ 'ਚ ਲਿਆਂਦਾ ਉਹਨੇ। ਕਿਸਾਨਾਂ ਦੇ ਉੱਤੇ ਜੋ ਕੁਝ ਉਹਨੇ ਕੀਤਾ ਵਾ, ਕੀ ਇਹ ਜਸਟੀਫਾਈਡ ਹੈ?
ਪਰ ਉਹ ਕਹਿੰਦੇ ਕਿ ਉਸ ਜਿਸ ਤਰੀਕੇ ਨਾਲ ਇੱਕ ਵੱਡੀ ਮੂਵਮੈਂਟ ਸੀਗੀ, ਉਹ ਪੂਰੀ ਮੂਵਮੈਂਟ ਕ੍ਰਸ਼ ਕਰ ਦਿੱਤੀ ਗਈ ਔਰ ਉਸ ਤੋਂ ਬਾਅਦ ਕਿਸਾਨ ਲੀਡਰ ਵੀ ਉਸ ਤਰੀਕੇ ਨਾਲ ਨਹੀਂ ਬੋਲ ਪਾਏ।
ਨਹੀਂ, ਇਹ ਜਿਹੜਾ ਇਹ ਕ੍ਰਸ਼ ਕਰਨ ਦਾ ਮਕਸਦ ਹੈਗਾ ਕਿ ਇਹ ਪੰਜਾਬ ਦੇ ਹਿੱਤ ਵਿੱਚ ਆ? ਕਿਸਾਨ ਪੰਜਾਬ ਦੇ ਜਿਹੜੇ ਸਟਰਗਲ ਕਰ ਰਹੇ ਸੀ, ਕੀ ਮੰਗਦੇ ਸੀ? MSP ਮੰਗਦੇ ਨਾ, ਖਾਲਿਸਤਾਨ ਤਾਂ ਨਹੀਂ ਮੰਗ ਰਹੇ ਸੀ। ਉਹ ਪਾਕਿਸਤਾਨੀ ਤਾਂ ਨਹੀਂ ਸੀਗੇ। ਉਹ ਤਾਂ ਪੰਜਾਬ ਦੇ ਦੇਸ਼ ਵਿੱਚ ਰਹਿ ਕੇ ਆਪਣਾ ਸਿਸਟਮ। ਭਗਵੰਤ ਮਾਨ ਨੂੰ ਤੇ ਕੇਜਰੀਵਾਲ ਨੂੰ ਪੁੱਛੋ ਤੁਸੀਂ, ਉਹਨਾਂ ਦੇ JCB bulldozer ਕਿਉਂ ਚੜਾਏ? ਉਹ ਇਸ ਲਈ ਚੜਾਏ ਗਏ ਨੇ ਕਿਉਂਕਿ ਦਿੱਲੀਓਂ ਹੁਕਮ ਆਇਆ ਸੀਗਾ। ਕੇਜਰੀਵਾਲ ਦੀ ਤੇ ਮਨੀਸ਼ ਸਿਸੋਡੀਏ ਦਾ ਜਿਹੜੀ ਸੰਘੀ ਹੈ ਨਾ, ਉਹਨਾਂ ਦੇ ਹੱਥ 'ਚ ਆ ਹੁਣ। ਉਹਨਾਂ ਕੋਲ 2000 ਕਰੋੜ ਦਾ ਕਲਾਸਰੂਮ ਘੁਟਾਲਾ, 2000 ਕਰੋੜ ਦਾ ਸ਼ਰਾਬ ਘੁਟਾਲਾ, ਪਤਾ ਨਹੀਂ ਕਿੰਨੇ ਹੋਰ ਘੁਟਾਲੇ। ਉਹ ਜੋ ਹੁਕਮ ਛੱਡਦੇ ਨੇ ਉੱਤੋਂ, ਚਾਹੇ ਉਹ ਅੰਦੋਲਨ ਖਦੇੜਿਆ ਗਿਆ ਤੇ ਚਾਹੇ ਸਾਡੇ ਨੌਜਵਾਨਾਂ ਤੇ NSA ਲਾ ਕੇ ਰਿਪੀਟ NSA ਲਾਈ ਆ, ਇਹ ਸਾਰਾ ਉੱਤੋਂ ਆ ਰਹੇ ਨੇ। ਤੇ ਕੇਜਰੀਵਾਲ ਸੇਮ ਸਿਚੁਏਸ਼ਨ ਹੀ ਉਹਨਾਂ ਦੀ।
ਅੰਮ੍ਰਿਤਪਾਲ ਸਿੰਘ ਹੁਣਾਂ ਦੇ ਬਾਰੇ ਕੀ ਅੰਡਰਸਟੈਂਡਿੰਗ ਹੈ ਖਹਿਰਾ ਸਾਹਿਬ ਤੁਹਾਡੀ?
ਮੈਂ ਸਮਝਦਾ ਕਿ ਜੋ ਕੁਝ ਉਹਦੇ ਨਾਲ ਹੁਣ ਕੀਤਾ ਜਾ ਰਿਹਾ, ਮਲਟੀਪਲ ਪਰਚੇ ਤੇ ਦੂਜੇ ਤੇ, ਗਲਤ ਹੈ। ਅਗਰ ਕਿਸੇ ਗੱਲ ਬੰਦੇ ਨੇ ਕੋਈ ਗਲਤ ਪ੍ਰਚਾਰ ਜਾਂ ਕੋਈ ਗਲਤ ਕੰਮ ਕੀਤਾ, ਤੁਹਾਡੇ ਕੋਲ ਤੁਹਾਡਾ ਕਾਨੂੰਨ ਇੰਨਾ ਕਮਜ਼ੋਰ ਹੈ ਕਿ ਤੁਸੀਂ ਉਹਨੂੰ ਸਜ਼ਾ ਨਹੀਂ ਦੇ ਸਕੇ, ਇੱਥੇ ਪੰਜਾਬ ਦੀ ਜੇਲ੍ਹ 'ਚ ਹੀ ਨਹੀਂ ਰੱਖ ਸਕੇ। ਤਾਂ ਹੀ ਤਾਂ ਕਹਿਣਾ ਕਿ ਅੰਬੇਦਕਰ ਸਾਹਿਬ ਦੀ ਫੋਟੋ ਲਾਹ ਦੇਣੀ ਚਾਹੀਦੀ। ਫਿਰ ਉੱਦਾਂ ਕਹਿਣ ਕਿ ਅਸੀਂ ਤਾਂ ਹੁਣ ਇੱਦਾਂ ਚੱਲਾਂਗੇ।
ਨਹੀਂ, ਪਰ ਜਿਸ ਤਰੀਕੇ ਦੇ ਨਾਲ ਤੁਸੀਂ ਇਹ ਗੱਲ ਕਹਿ ਰਹੇ ਹੋ, ਅੰਮ੍ਰਿਤਪਾਲ ਦਾ ਪਰਿਵਾਰ ਵੀ, 1-2 ਮਿੰਟ ਮੈਂ ਹੋਰ ਲੈਣੇ, ਅੰਮ੍ਰਿਤਪਾਲ ਦਾ ਪਰਿਵਾਰ ਵੀ ਕਹਿ ਰਿਹਾ ਕਿ ਸਾਡੇ ਨਾਲ ਧੱਕਾ ਕੀਤਾ ਜਾ ਰਿਹਾ। ਜਾਂ ਤਾਂ ਮੇਰਾ ਖਿਆਲ ਕਾਂਗਰਸ ਦੇ ਵਿੱਚ ਚਰਨਜੀਤ ਸਿੰਘ ਚੰਨੀ, ਜਿਨ੍ਹਾਂ ਨੇ ਲੋਕ ਸਭਾ ਦੇ ਵਿੱਚ ਵੀ ਆਵਾਜ਼ ਚੁੱਕੀ ਹੈ, ਜਾਂ ਤੁਸੀਂ ਬੋਲਦੇ ਹੋ ਕਾਂਗਰਸ ਦੇ ਵਿੱਚ ਵੀ?
ਦੇਖੋ, ਮੇਰਾ ਬੋਲਣਾ ਜਾਂ ਚੰਨੀ ਸਾਹਿਬ ਦਾ ਬੋਲਣਾ, ਇਹਦੇ ਪਿੱਛੇ ਸਮਝੋ ਕਾਰਨ ਕੀ ਆ, ਜਿਹੜੇ ਵੀ ਬੰਦੇ ਡਰੈਕੋਨੀਅਨ ਲਾਜ਼ ਦੇ, ਬਲੈਕ ਲਾਜ਼ ਦੇ ਖਿਲਾਫ ਨੇ ਜਾਂ ਜਿਨ੍ਹਾਂ ਬੰਦਿਆਂ ਨੇ ਇਹ ਕਾਲੇ ਕਾਨੂੰਨ ਆਪ ਹੰਢਾਏ ਨੇ, ਜਿਵੇਂ ਮੇਰੇ ਪਿਤਾ ਜੀ ਨੂੰ ਮਲਟੀਪਲ NSA ਲਾ ਕੇ ਜੇਲ੍ਹਾਂ ਵਿੱਚ ਰੱਖਿਆ ਗਿਆ, ਉਹਨਾਂ ਪਰਿਵਾਰਾਂ ਨੂੰ ਪਤਾ ਹੁੰਦਾ ਵਾ।
ਕਿੰਨੇ ਸਾਲ ਰਹੇ ਨੇ ਤੁਹਾਡੇ ਫਾਦਰ ਸਾਹਿਬ NSA ਤਹਿਤ?
ਕਾਫੀ ਵਾਰੀ, ਤਿੰਨ ਚਾਰ ਵਾਰੀ ਉਹਨਾਂ ਨੂੰ ਡਿਟੇਨ ਕੀਤਾ, ਬਹੁਤ ਦੂਰ ਅਗਰਤਲਾ ਤ੍ਰਿਪੁਰਾ ਦੀ ਜੇਲ੍ਹ ਵਿੱਚ ਪੂਰਾ ਇੱਕ ਸਾਲ, ਹਜ਼ਾਰੀਬਾਗ ਦੀ ਜੇਲ੍ਹ 'ਚ ਰੱਖਿਆ ਗਿਆ, ਤਿਹਾੜ ਜੇਲ੍ਹ 'ਚ ਰੱਖਿਆ ਗਿਆ, ਪੰਜਾਬ ਦੀਆਂ ਸਾਰੀਆਂ ਜੇਲ੍ਹਾਂ 'ਚ ਰੱਖਿਆ ਗਿਆ। ਸੋ ਅਸੀਂ ਹੰਢਾਇਆ ਹੋਇਆ। I cannot justify with this. ਇਹ ਗਲਤ ਹੈ, ਉਹ ਗਲਤ ਹੀ ਰਹੇ।
ਧੰਨਵਾਦ ਖਹਿਰਾ ਸਾਹਿਬ, ਬਹੁਤ ਬਹੁਤ ਧੰਨਵਾਦ। ਸੁਖਪਾਲ ਸਿੰਘ ਖਹਿਰਾ ਸਾਡੇ ਨਾਲ ਸੀ। KPS Gill ਤੋਂ ਲੈ ਕੇ ਅੰਮ੍ਰਿਤਪਾਲ ਸਿੰਘ ਔਰ ਇਸ ਦੇ ਨਾਲ ਹੀ ਪੰਜਾਬ ਕਾਂਗਰਸ ਤੇ ਪੰਜਾਬ ਸਰਕਾਰ ਨੂੰ ਲੈ ਕੇ ਵੀ ਖਹਿਰਾ ਸਾਹਿਬ ਦੇ ਨਾਲ ਗੱਲਬਾਤ ਹੋਈ ਹੈ। ਸੁਖਪਾਲ ਸਿੰਘ ਖਹਿਰਾ ਹਰ ਮਸਲੇ ਤੇ ਖੁੱਲ੍ਹ ਕੇ ਗੱਲ ਰੱਖਦੇ ਆ। ਅੱਜ ਵੀ ਅਸੀਂ ਉਹਨਾਂ ਦੇ ਨਾਲ ਗੱਲਬਾਤ ਕੀਤੀ ਹੈ ਔਰ KPS Gill ਸਣੇ ਅੰਮ੍ਰਿਤਪਾਲ ਨੂੰ ਲੈ ਕੇ ਕੀ ਅੰਡਰਸਟੈਂਡਿੰਗ ਹੈ, ਸੰਤ ਭਿੰਡਰਾਂਵਾਲਿਆਂ ਨੂੰ ਲੈ ਕੇ ਕੀ ਅੰਡਰਸਟੈਂਡਿੰਗ ਹੈ, ਇਸ ਮਸਲੇ ਤੇ ਵੀ ਖੁੱਲ੍ਹ ਕੇ ਖਹਿਰਾ ਸਾਹਿਬ ਨੇ ਆਪਣੀ ਗੱਲ ਰੱਖੀ ਹੈ।